ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ, ਉਹਨਾਂ ਨੇ ਕੁਦਰਤੀ ਖੇਤੀ 'ਚੋਂ ਆਏ ਸੀਗੇ, ਉਹਨਾਂ ਨੂੰ ਅੱਜ ਉੱਨੀ ਸਾਲ ਹੋ ਗਏ ਜੀ।
ਲਗਭਗ ਵੇਚਣ ਵਾਸਤੇ ਤਾਂ ਹੋਣਗੀਆਂ ਪੰਦਰਾਂ ਤੋਂ ਵੀਹ ਫਸਲਾਂ ਅਤੇ ਘਰ ਵਾਸਤੇ ਕੁੱਲ ਮਿਲਾ ਕੇ ਪੈਂਤੀ ਤੋਂ ਚਾਲੀ ਫਸਲਾਂ ਇੱਕ ਖੇਤ ਦੇ ਵਿੱਚ ਹੋ ਜਾਂਦੀਆਂ।
ਆਪਣਾ ਬੀਜ ਬਾਹਰ ਅੰਦਰ ਸਾਰੇ ਕਿਤੇ ਹੀ ਜਾ ਚੁੱਕੇ ਨੇ, ਇੰਡੀਆ ਦੇ ਵਿੱਚ ਤਾਂ ਹਰ ਇੱਕ ਸਟੇਟ ਵਿੱਚ, ਹਰ ਇੱਕ ਸ਼ਹਿਰ ਵਿੱਚ ਆਪਣੇ ਲਗਭਗ ਜਾ ਚੁੱਕੇ ਨੇ।
ਅਸੀਂ ਕਹਿੰਦੇ ਹਾਂ ਵੀ ਇੱਕ ਵਾਰਾਂ ਬੀਜ ਲਿਆ ਜੀ, ਦੂਜੀ ਵਾਰ ਖੇਤ ਤਿਆਰ ਕਰੋ ਆਪਣੇ। ਹਾਂ, ਅਸੀਂ ਲੁੱਟਣ ਵਾਸਤੇ ਨਹੀਂ ਬੈਠੇ, ਅਸੀਂ ਤਾਂ ਗਿਆਨ ਦੇਣ ਵਾਸਤੇ ਬੈਠੇ।
ਬਾਹਰਲੇ ਮੇਨ ਮੇਨ ਦੇਸ਼ ਨੇ, ਅਮਰੀਕਾ ਦੇ ਵਿੱਚ, ਜਾਪਾਨ ਦੇ ਵਿੱਚ, ਕੈਨੇਡਾ ਦੇ ਵਿੱਚ, ਇਹ ਜਿਹੜੇ ਮੇਨ ਤਿੰਨ ਦੇਸ਼ ਨੇ, ਇੱਥੇ ਆਪਣੇ ਬਹੁਤ ਮਾਤਰਾ ਦੇ ਵਿੱਚ ਬੀਜ ਗਏ ਨੇ, ਲੋਕ ਬਹੁਤ ਲੈ ਕੇ ਗਏ ਨੇ।
ਪਰ ਦੇਸੀ ਬੀਜ ਜਿਹੜਾ ਜ਼ਹਿਰ ਮੁਕਤ ਖੇਤੀ ਕਰੋਗੇ, ਇਹ ਹਜ਼ਾਰਾਂ ਸਾਲ ਹੀ ਰਹਿਣਗੇ ਬਸ। ਹਾਂ। ਅਮਰਜੀਤ ਸ਼ਰਮਾ ਮੇਰਾ ਨਾਮ ਹੈ, ਪਿੰਡ ਚੈਨਾ, ਜ਼ਿਲ੍ਹਾ ਫਰੀਦਕੋਟ ਅਤੇ Punjab ਦਾ ਰਹਿਣ ਵਾਲਾ।
ਮੇਰਾ ਨਾਮ ਰਵੀ ਸ਼ਰਮਾ ਜੀ ਅਤੇ ਪਿੰਡ ਚੈਣਾ ਜੀ ਆਪਣਾ, ਜ਼ਿਲ੍ਹਾ ਫਰੀਦਕੋਟ। ਹਾਂਜੀ, ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ, ਉਹਨਾਂ ਨੇ ਕੁਦਰਤੀ ਖੇਤੀ 'ਚੋਂ ਆਏ ਸੀਗੇ, ਉਹਨਾਂ ਨੂੰ ਅੱਜ ਉੱਨੀ ਸਾਲ ਹੋ ਗਏ ਜੀ। ਦੋ ਹਜ਼ਾਰ ਪੰਜ ਤੋਂ ਉਹਨਾਂ ਨੇ ਸ਼ੁਰੂ ਕੀਤੀ ਸੀਗੀ। ਉਦੋਂ ਤੋਂ ਹੀ ਜਿਹੜੀਆਂ ਉਹ ਸਬਜ਼ੀਆਂ ਵਗੈਰਾ ਲਾਉਂਦੇ ਸੀ ਨਾ, ਉਹ ਪਹਿਲਾਂ ਸਾਰੇ ਦੇਸੀ ਬੀਜ ਹੀ ਹੁੰਦੇ ਸੀਗੇ। ਉਦੋਂ ਤੋਂ ਫਿਰ ਉਹਨਾਂ ਦਾ ਉਦੋਂ ਵੀ ਇਹੀ ਸੀ ਵੀ ਇੱਕ ਵਾਰੀ ਬੀਜ ਲੈ ਲਿਆ ਤਾਂ ਆਪ ਹੀ ਬਣਾ ਕੇ ਉਹ ਹਰ ਇੱਕ ਚੀਜ਼ ਦਾ ਆਪ ਤਿਆਰ ਕਰਕੇ ਅਸੀਂ ਬਸ ਤਿਆਰ ਕਰ ਲਿਓ, ਅਗਲੀ ਵਾਰੀ ਉਹੀ ਲਾਉਂਦੇ ਹੁੰਦੇ ਸੀਗੇ ਜੀ।
ਲਗਭਗ ਵੇਚਣ ਵਾਸਤੇ ਤਾਂ ਹੋਣਗੀਆਂ ਪੰਦਰਾਂ ਤੋਂ ਵੀਹ ਫਸਲਾਂ ਅਤੇ ਘਰ ਵਾਸਤੇ ਕੁੱਲ ਮਿਲਾ ਕੇ ਪੈਂਤੀ ਤੋਂ ਚਾਲੀ ਫਸਲਾਂ ਇੱਕ ਖੇਤ ਦੇ ਵਿੱਚ ਹੋ ਜਾਂਦੀਆਂ।
ਹੁਣ ਅਸੀਂ ਜੇ ਇੱਕ ਸੀਜ਼ਨ ਦੀ ਗੱਲ ਕਰੀਏ, ਜਿਵੇਂ ਸਰਦੀਆਂ ਵਾਲੇ ਦੀ ਗੱਲ ਕਰੀਏ, ਤਾਂ ਹੁਣ ਹੁਣ ਸਾਡੇ ਕੋਲੇ ਜੀ ਜਿਹੜੇ ਖੇਤ ਵਿੱਚ ਤਿਆਰ ਹੋ ਰਹੇ ਨੇ, ਉਹ ਕੋਈ ਤੀਹ ਤੋਂ ਪੈਂਤੀ ਤਰ੍ਹਾਂ ਦੇ ਖੇਤ ਵਿੱਚ ਆਪਣੇ ਬੀਜ ਤਿਆਰ ਹੋ ਰਹੇ ਆ ਜੀ। ਇੰਨੇ ਕੀ ਗਰਮੀਆਂ ਵਾਲੇ ਹੁੰਦੇ ਆ। ਜਿਵੇਂ ਜਿਵੇਂ ਸਰਦੀਆਂ ਦੇ ਵਿੱਚ ਆਪਾਂ ਜੇ ਸਬਜ਼ੀਆਂ 'ਚ ਗੱਲ ਕਰੀਏ ਤਾਂ ਗੋਭੀ ਹੋ ਗਈ, ਗਾਜਰ ਹੋ ਗਈ, ਕਾਲੀ ਗਾਜਰ ਹੋ ਗਈ, ਜਾਂ ਆਪਣੇ ਮੂਲੀ ਦੇ ਵਿੱਚ ਦੋ ਮੂਲੀਆਂ, ਜਿਹੜੀ ਥੋੜ੍ਹੀ ਜਿਹੀ ਇੱਕ ਤਾਂ ਅਗੇਤੀ ਹੁੰਦੀ ਹੈ ਜੀ, ਚੇਤਕੀ ਮੂਲੀ ਕਹਿ ਦਿੰਦੇ ਹਾਂ, ਫਿਰ ਪਛੇਤੀ ਹੁੰਦੀ ਹੈ ਜੀ ਥੋੜ੍ਹੀ ਜਿਹੀ, ਮਟਰ ਹੋ ਗਏ, ਮਟਰ ਫਲੀ, ਸਰ੍ਹੋਂ ਦੀਆਂ ਸੱਤ ਅੱਠ ਵਰਾਇਟੀਆਂ ਜੀ, ਜਿਵੇਂ ਰੇਲੀ ਸਰ੍ਹੋਂ, ਗੋਭੀ ਸਰ੍ਹੋਂ, ਰਾਈ ਸਰ੍ਹੋਂ, ਅਤੇ ਆਪਣੀ ਪੱਤੇ ਵਾਲੀ ਜਿਹੜੀ ਆਪਾਂ ਸ ਪੱਤੇ ਦਾ ਸਾਗ ਬਣ ਜਾਂਦਾ ਜੀ ਜਿਹਦਾ, ਛੋਲੇ ਹੋ ਗਏ ਜੀ ਇੱਦਾਂ, ਅਤੇ ਜੌਂ ਹੋ ਗਏ, ਕਾਲੇ ਜੌਂ ਜਿਹੜੇ ਆਪਣੇ ਕਹਿ ਦਿੰਦੇ ਆਪਾਂ ਘੋਨੇ ਜੌਂ ਜਿਨ੍ਹਾਂ ਨੂੰ, ਅਲਸੀ ਹੋ ਗਈ ਇੱਦਾਂ। ਅਤੇ ਇੱਦਾਂ ਹੀ ਗਰਮੀਆਂ ਦੇ ਵਿੱਚ ਜੀ ਜਿਵੇਂ ਕੱਦੂ ਦੀਆਂ ਆਪਣੇ ਕੋਲੇ ਵਰਾਇਟੀਆਂ ਹੋਈਆਂ, ਸ਼ਿੰਬਾ ਵਾਲਾ ਕੱਦੂ, ਕੋਲਾ ਕੱਦੂ, ਭਲੀਕਾਂ ਵਾਲਾ ਕੱਦੂ ਜਿਹਨੂੰ ਪੁਰਾਣੇ ਕੱਦੂ ਆਪਾਂ ਕਹਿ ਦਿੰਦੇ ਹਾਂ, ਅੱਲਾਂ ਹੋ ਗਈਆਂ ਜੀ, ਜਿਵੇਂ ਚੌਲੇ ਹੋ ਗਏ, ਅਤੇ ਇੱਦਾਂ ਦੀਆਂ ਇਹ ਆਪਾਂ ਚੀਜ਼ਾਂ ਤਿਆਰ ਕਰਦੇ ਹਾਂ ਜੀ ਇਹਨਾਂ ਦੇ ਬੀਜ।
ਦੇਖੋ, ਦੇਸੀ ਬੀਜ ਉਹਨੂੰ ਕਹਿੰਦੇ ਜਿਹੜਾ ਆਪਣੇ ਆਪ ਪੈਦਾ ਹੋਇਆ, ਕਿਸੇ ਯੂਨੀਵਰਸਿਟੀ 'ਚ ਤਿਆਰ ਨਹੀਂ ਕੀਤਾ ਉਹਨੂੰ। ਦੇਸੀ ਵੀ ਹੈ, ਕੁਛ ਵਿੱਚ ਸੁਧਰੇ ਬੀਜ ਵੀ ਹੁੰਦੇ ਜਿਨ੍ਹਾਂ ਦੇ ਵਿੱਚ ਕੁਛ ਕੁ ਲੜਨ ਸ਼ਕਤੀ ਵਧਾਈ ਹੁੰਦੀ, ਜਿਵੇਂ ਯੂਨੀਵਰਸਿਟੀਆਂ ਕਰਦੀਆਂ।
ਇਹ ਤਾਂ ਮੰਨ ਲਓ ਜਿਵੇਂ ਸਰਦੀਆਂ ਦੇ ਵਿੱਚ ਹੀ ਆਪਾਂ ਲਾਏ ਤਾਂ ਕੁੱਲ ਜੀ ਚਾਰ ਤੋਂ ਛੇ ਮਹੀਨੇ ਲੈਂਦੇ ਆ, ਅਲੱਗ-ਅਲੱਗ ਹੁੰਦਾ ਜੀ ਟਾਈਮ। ਕਿਵੇਂ ਹੁਣ ਮੰਨ ਕੇ ਚਲੋ ਵੀ ਗਾਜਰ ਆ, ਉਹ ਬਹੁਤ ਟਾਈਮ ਲੈ ਜਾਂਦੀ ਹੈ ਬਣਾਉਣ ਦੇ ਵਿੱਚ, ਮਟਰ ਆ ਸਭ ਤੋਂ ਛੇਤੀ ਤਿਆਰ ਹੋ ਜਾਂਦਾ ਉਹਨਾਂ ਦੇ ਬੀਜ ਜੀ, ਪੱਕ ਵੀ ਛੇਤੀ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਆਪਾਂ ਪਕਾ ਲਿਆ ਉਹਨੂੰ, ਆਪਾਂ ਵਾਢੀ ਕਰ ਲਈ ਉਹਦੀ, ਉਸ ਤੋਂ ਬਾਅਦ ਉਹਨੂੰ ਧੁੱਪਾਂ ਦੀ ਲੋੜ ਹੁੰਦੀ ਹੈ ਜੀ, ਕਿਉਂਕਿ ਜੇ ਧੁੱਪ ਨਾ ਬੀਜ ਨੂੰ ਆਪਾਂ ਲਵਾਈਏ, ਉਹਦੇ ਬਾਅਦ ਸੁਕਾ ਕੇ ਨਾ ਰੱਖਿਆ ਤਾਂ ਉਹ ਬੀਜ ਕਿਸੇ ਕੰਮ ਦਾ ਨਹੀਂ ਹੈਗਾ ਜੀ। ਅਤੇ ਉਹਨੂੰ ਫਿਰ ਆਪਾਂ ਜਿਵੇਂ ਪੰਦਰਾਂ ਵੀਹ ਦਿਨ ਉਹਨੂੰ ਚੰਗੀਆਂ ਧੁੱਪਾਂ ਲਵਾਉਣੀਆਂ ਪੈਂਦੀਆਂ ਜੀ।
ਉਸ ਤੋਂ ਬਾਅਦ ਜਿਹੜੇ ਬੀਜ ਲੱਗਣ ਦਾ ਖਤਰਾ ਹੁੰਦਾ, ਜਿਵੇਂ ਸੁਸਰੀ ਜਾਂ ਢੋਰਾ ਲੱਗਦਾ ਜਿਨ੍ਹਾਂ ਨੂੰ, ਉਹਨਾਂ ਨੂੰ ਫਿਰ ਕੀ ਕਰਦੇ ਹਾਂ ਅਸੀਂ, ਥੋੜ੍ਹਾ ਜਿਹਾ ਜ਼ਿਆਦਾ ਮਤਲਬ ਪ੍ਰਵਸਤੀ ਨਾਲ ਰੱਖ ਲੈਂਦੇ ਹਾਂ ਜੀ। ਜਿਹੜੇ ਦੂਜੇ ਹੁੰਦੇ ਆਮ ਉਹਨਾਂ ਨੂੰ ਡੱਬਿਆਂ ਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ ਜੀ। ਫਿਰ ਇਹਦਾ ਹੁੰਦਾ ਸਾਨੂੰ ਬਾਹਲਾ ਟਾਈਮ ਨਹੀਂ ਰੱਖਣੇ ਪੈਂਦੇ, ਹਰ ਇੱਕ ਸੀਜ਼ਨ ਸਾਡੇ ਪੂਰੇ ਬੀਜ ਜਿੰਨੇ ਵੀ ਅਸੀਂ ਬਣਾਏ ਹੁੰਦੇ ਆ ਉਹ ਲੱਗ ਹੀ ਜਾਂਦੇ ਹੈਗੇ ਜੀ, ਸਾਰੇ ਵੇਚ ਦਿੰਦੇ ਆ। ਮਤਲਬ
ਸਾਡੇ ਘਰ ਤੋਂ ਵੀ ਆ ਜਾਂਦੇ ਆ, ਬਾਕੀ ਡਾਕ ਰਾਹੀਂ ਵੀ ਭੇਜੇ ਜਾਂਦੇ। ਜੇ ਕੋਈ ਸੁਨੇਹਾ ਦੂਰ ਦਾ ਹੈ ਕੋਈ ਡਾਕ ਰਾਹੀਂ ਭੇਜ ਦਿਓ, ਉਹ ਡਾਕ ਰਾਹੀਂ ਭੇਜ ਦਿੰਦੇ।
ਆਪਣਾ ਬੀਜ ਬਾਹਰ ਅੰਦਰ ਸਾਰੇ ਕਿਤੇ ਹੀ ਜਾ ਚੁੱਕੇ ਨੇ। ਇੰਡੀਆ ਦੇ ਵਿੱਚ ਤਾਂ ਹਰ ਇੱਕ ਸਟੇਟ ਵਿੱਚ, ਹਰ ਇੱਕ ਸ਼ਹਿਰ ਵਿੱਚ ਆਪਣੇ ਲਗਭਗ ਜਾ ਚੁੱਕੇ ਨੇ। ਹੁਣ ਜਿਵੇਂ ਸਰਦੀਆਂ ਵਾਲੇ ਆਪਣੇ ਚੱਲ ਰਹੇ ਨੇ, ਆਪਾਂ ਬਾਈ ਕੂਰੀਅਰ ਸਾਰੇ ਕਿਤੇ ਭੇਜਦੇ ਹਾਂ ਬਾਈ ਜੀ। ਇਹਦੇ ਵਿੱਚ ਜਿਹੜੇ ਬਾਹਰਲੇ ਮੇਨ ਮੇਨ ਦੇਸ਼ ਨੇ, ਅਮਰੀਕਾ ਦੇ ਵਿੱਚ, ਜਾਪਾਨ ਦੇ ਵਿੱਚ, ਕੈਨੇਡਾ ਦੇ ਵਿੱਚ, ਇਹ ਜਿਹੜੇ ਮੇਨ ਤਿੰਨ ਦੇਸ਼ ਨੇ, ਇੱਥੇ ਆਪਣੇ ਬਹੁਤ ਮਾਤਰਾ ਦੇ ਵਿੱਚ ਬੀਜ ਗਏ ਨੇ, ਲੋਕ ਬਹੁਤ ਲੈ ਕੇ ਗਏ ਨੇ, ਕਿਉਂਕਿ ਇੱਧਰ ਪੰਜਾਬੀਆਂ ਦੀ ਮਾਤਰਾ ਥੋੜ੍ਹੀ ਜ਼ਿਆਦਾ, ਇੱਕ ਤੇ ਖੇਤੀ ਵੀ ਵਧੀਆ ਹੋ ਜਾਂਦੀ ਹੈ। ਉੱਥੇ ਆਪਣੇ ਬੀਜਾਂ ਦਾ ਰਿਜ਼ਲਟ ਬਾਈ ਜੀ ਬਹੁਤ ਵਧੀਆ ਹੈਗਾ ਗਾ, ਉੱਥੇ ਬਹੁਤ ਵਧੀਆ, ਮਤਲਬ ਆਪਣੇ ਵਾਂਗੂ ਹੀ ਉੱਥੇ ਵਧੀਆ ਆਪਣੇ ਬੀਜ ਹੋ ਜਾਂਦੇ ਨੇਗੇ। ਉਦੋਂ ਬਾਅਦ ਵੀ ਕਈ ਜਿਵੇਂ ਹੁਣ ਹੋਰ ਦੇਸ਼ ਹੋ ਗਏ, ਨਿਊਜ਼ੀਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਉੱਥੇ ਥੋੜ੍ਹੀ ਜਿਹੀ ਘੱਟ ਮਾਤਰਾ 'ਚ ਗਏ ਨੇ, ਪਰ ਗਏ ਨੇ, ਉੱਧਰ ਵੀ ਰਿਜ਼ਲਟ ਵਧੀਆ। ਬਾਈ ਜੀ ਸਭ ਤੋਂ ਵਧੀਆ ਜਿਹੜਾ ਹੈਗਾ ਕੈਲੀਫੋਰਨੀਆ ਦੇ ਵਿੱਚ ਆਪਣਾ ਰਿਜ਼ਲਟ ਬਹੁਤ ਵਧੀਆ ਆਉਂਦਾ। ਬਾਕੀ ਓਵਰਆਲ ਰਿਜ਼ਲਟ ਸਾਰੇ ਕਿਤੇ ਵਧੀਆ। ਕਈ ਵਾਰੀ ਇਹ ਵੀ ਹੁੰਦਾ ਨਾ, ਕਈ ਲੋਕਾਂ ਨੂੰ ਲਾਉਣੇ ਨਹੀਂ ਆਉਂਦਾ ਬੀਜ। ਹੁਣ ਕਈ ਲੋਕ ਕੀ ਆ ਵੀ ਕੰਧ ਦੇ ਉੱਤੇ ਚੜਾਉਣ ਬਹਿ ਜਾਂਦੇ, ਉਹ ਕੰਧ ਤੋਂ ਕੱਦੂ ਨੂੰ ਤਾਂ ਆਉਂਦਾ, ਉੱਥੇ ਉਹ ਘੱਟ ਲੱਗਦਾ। ਜੇ ਆਪਾਂ ਉਹੀ ਜਿੱਥੇ ਥੋੜ੍ਹੀ ਜਿਹੀ ਖੁੱਲ੍ਹਾ ਜਗ੍ਹਾ ਉੱਥੇ ਲਾਇਆ ਹੋਵੇ ਤਾਂ ਉੱਥੇ ਉਹਦਾ ਰਿਜ਼ਲਟ ਵੱਧ ਆਊਗਾ। ਤਾਂ ਉਹ ਉਹਨਾਂ ਦੀ ਜੇ ਨਾ ਗਲਤੀ ਹੋਵੇ, ਉਹਨਾਂ ਨੇ ਸਹੀ ਤਰੀਕੇ ਨਾਲ ਲਾਇਆ ਤਾਂ ਬਾਈ ਜੀ ਸਾਰੇ ਕਿਤੇ ਰਿਜ਼ਲਟ ਵਧੀਆ ਆਉਂਦਾ।
ਲਗਭਗ ਹੁਣ ਅਸੀਂ ਡੇਢ ਏਕੜ ਹੈ ਸਾਡੇ ਕੋਲ ਅਤੇ ਲਗਭਗ ਡੇਢ ਕੁ ਲੱਖ ਰੁਪਏ ਤੇ ਬੀਜ ਵੇਚਦੇ ਹਾਂ ਅਸੀਂ, ਅਤੇ ਡੇਢ ਕੁ ਲੱਖ ਦਾ ਸਾਡੇ ਘਰ ਦਾ ਜਿਹੜਾ ਸਮਾਨ ਹੈ ਉਹ ਸਾਡੇ ਕੋਲ ਰਹਿ ਜਾਂਦਾ। ਦੋ ਕੁ ਲੱਖ ਪ੍ਰਤੀ ਏਕੜ ਇਸ ਟਾਈਮ 'ਤੇ ਹੈ।
ਬੀਜਾਂ ਦੇ ਲਈ ਮੇਰੇ ਹਿਸਾਬ ਨਾਲ ਚਾਰ ਕੁ ਕਨਾਲਾਂ ਜਿਹੜੀਆਂ ਸਾਨੂੰ ਬਹੁਤ ਰਹਿੰਦੀਆਂ। ਕਈ ਜਿਵੇਂ ਲੰਮੀਆਂ ਫਸਲਾਂ, ਜਿਵੇਂ ਕਣਕ ਅਸੀਂ ਖਾਣ ਲਈ ਵੀ ਲਾਉਣੀ ਹੁੰਦੀ ਹੈ, ਉਹਦੇ ਥੋੜ੍ਹਾ ਜਿਹਾ ਅਸੀਂ ਬੀਜ ਰੱਖ ਲੈਂਦੇ ਹਾਂ, ਤਾਂ ਉਹ ਜੇ ਆਪਾਂ ਬੀਜ ਬੀਜ ਜਿੰਨੇ ਚੋਂ ਰੱਖਦੇ ਉਹਦੀ ਗੱਲ ਕਰੀਏ ਤਾਂ ਸਾਰੀਆਂ ਸਾਨੂੰ ਚਾਰ ਕਨਾਲਾਂ, ਉਹ ਅਸੀਂ ਟੋਟਲ ਡੇਢ ਕੁ ਮਤਲਬ ਏਕੜ ਦੇ ਵਿੱਚ ਕਰਦੇ ਹੈਗੇ ਜੀ। ਆਪਣੇ ਕੋਲੇ ਚਾਰ ਏਕੜ ਟੋਟਲ ਆ ਜਿਹੜੇ 'ਚ ਆਪਾਂ ਕੁਦਰਤੀ ਖੇਤੀ ਕਰ ਰਹੇ ਹਾਂ। ਸਾਡਾ ਜ਼ਿਆਦਾ ਬੀਜਾਂ 'ਤੇ ਫੋਕਸ ਹੈ ਜੀ, ਬੀਜ ਬਣਾਉਣ 'ਤੇ, ਬੀਜਾਂ ਨੂੰ ਸਬਜ਼ੀਆਂ ਵਗੈਰਾ ਲਾਉਣ 'ਤੇ। ਪਰ ਸਾਡੇ ਕੋਲੇ ਬੀਜ ਹਰ ਇੱਕ ਚੀਜ਼ ਦੇ ਹੁੰਦੇ ਆ ਜੀ, ਫਸਲ ਦੇ ਵੀ ਹੈਗੇ ਆ ਅਤੇ ਸਬਜ਼ੀਆਂ ਦੇ ਵੀ ਹੈਗੇ ਆ। ਤਾਂ ਕਰਕੇ ਜਿੰਨੀ ਸਾਨੂੰ ਖਾਣ ਦੀ ਲੋੜ ਹੁੰਦੀ ਉਨੀ ਅਸੀਂ ਖਾ ਲੈਂਦੇ ਹੈਗੇ ਜੀ ਉਹਦੇ 'ਚ, ਕਿਉਂਕਿ ਮੁੱਕਦੀ ਨਹੀਂ ਹੈ ਬੀਜ ਲਈ ਤਾਂ। ਦੂਜੀ ਗੱਲ ਇਹ ਵੀ ਜਿਹੜੀ ਅਸੀਂ ਘਰੇ ਮੰਨ ਲਓ ਕਣਕ, ਸਾਡਾ ਸਾਰਾ ਕੁਛ ਏ ਟੂ ਜ਼ੈਡ ਅਸੀਂ ਲਗਭਗ ਖੇਤ 'ਚੋਂ ਪੈਦਾ ਕਰਕੇ ਹੀ ਖਾਂਦੇ ਹਾਂ ਜੀ, ਅਤੇ ਉਹ ਸਾਰੀਆਂ ਹੀ ਸਬਜ਼ੀਆਂ ਹੈਗੀਆਂ ਜਿਹੜੀਆਂ ਵੀ ਜਾਂ ਜਿਹੜੀਆਂ ਵੀ ਫਸਲਾਂ ਹੈਗੀਆਂ ਸਾਨੂੰ ਇੱਥੋਂ ਹੀ ਪੈਦਾ ਹੁੰਦੀਆਂ ਜੀ।
ਅਸੀਂ ਕਹਿੰਦੇ ਵੀ ਇੱਕ ਵਾਰਾਂ ਬੀਜ ਲਿਆ ਜੀ, ਦੂਜੀ ਵਾਰ ਖੇਤ ਤਿਆਰ ਕਰੋ ਆਪਣੇ।
ਅੱਛਾ ਜੀ।
ਹਾਂ, ਅਸੀਂ ਲੁੱਟਣ ਵਾਸਤੇ ਨਹੀਂ ਬੈਠੇ, ਅਸੀਂ ਤਾਂ ਗਿਆਨ ਦੇਣ ਵਾਸਤੇ ਬੈਠੇ। ਵਿਆਹ ਦੇ ਬੀਜ ਲਓ, ਉਸ ਤੋਂ ਬਾਅਦ ਬੀਜ ਆਪਦਾ ਤਿਆਰ ਕਰਕੇ ਗਾਂਹ ਤੁਸੀਂ ਹੋਰ ਲੋਕਾਂ ਨੂੰ ਦਿਓ, ਤਾਂ ਕਿ ਇਹ ਗੁੰਮ ਨਾ ਹੋ ਜਾਣ, ਬੀਜ ਸਾਡੇ ਖਤਮ ਹੋਈ ਜਾਂਦੇ।
ਠੀਕ ਹੈ।
ਕਿਉਂਕਿ ਮੈਨੂੰ ਇਹ ਹੈ ਵੀ ਜਿਹੜੇ ਸੁਧਰੇ ਬੀਜ ਵੀ ਨਹੀਂ ਮਿਲਣੇ ਸਾਨੂੰ। ਜਿਵੇਂ ਬੀਟੀ ਸਰ੍ਹੋਂ 'ਤੇ ਹੁਣ ਚੱਲ ਰਿਹਾ, ਪਹਿਲਾਂ ਬੀਟੀ ਬੈਂਗਣ 'ਤੇ ਚੱਲਿਆ ਸੀ, ਪਹਿਲਾਂ ਬੀਟੀ ਨਰਮਾ ਆ ਗਿਆ, ਹੁਣ ਬੀਟੀ ਨਰਮਾ ਤਾਂ ਵੀਹ ਪਰਸੈਂਟ ਵੀ ਨਹੀਂ ਹੁੰਦਾ ਬੰਦੇ ਦੇ ਖੇਤ 'ਚ।
ਹਾਂਜੀ।
ਹੁਣ ਚਿੱਟਾ ਮੱਛਰ ਪੈਣ ਲੱਗ ਗਿਆ। ਉਹ ਕਿੱਥੇ ਗਰੰਟੀ ਦਿੰਦੇ ਸੀ ਵੀ ਕੋਈ ਜ਼ਹਿਰ ਨਹੀਂ ਪਾਉਣੀ ਪੈਂਦੀ ਇਸ 'ਤੇ, ਵੀ ਜ਼ਹਿਰ ਹੀ ਖਤਮ ਹੋ ਜੂ।
ਬਿਲਕੁਲ।
ਦੇਖੋ ਜੀ, ਦੂਜੀ ਖੇਤੀ ਨਾਲੋਂ ਆਮਦਨ ਤਾਂ ਵੱਧ ਹੁੰਦੀ ਆ, ਪਰ ਇਹ 'ਚ ਮਿਹਨਤ ਬਹੁਤ ਜ਼ਿਆਦਾ ਗੀ। ਇਹਦੇ 'ਚ ਮਿਹਨਤ ਤੁਸੀਂ ਇਹ ਮੰਨ ਲਓ ਵੀ ਇੰਨੀ ਜ਼ਿਆਦਾ ਵੀ ਤੁਸੀਂ ਆਪ ਹੀ ਨੋਟ ਕਰ ਲਓ ਵੀ ਦੇਸੀ ਬੀਜ ਅੱਜ ਤੋਂ ਵੀਹ ਸਾਲ ਪਹਿਲਾਂ ਸਾਰਿਆਂ ਕੋਲੇ ਸੀਗੇ ਅਤੇ ਇੰਨੇ ਔਖਾ ਹੋਣ ਕਰਕੇ ਲੋਕ ਕਿਸੇ ਨੇ ਵੀ ਉਹ ਬਚਾਏ ਨਹੀਂ ਹੈਗੇ। ਦੇਖੋ, ਇੱਕ ਕੱਦੂ ਪਕਾਉਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ ਵੀ ਲੋਕ ਆਪਾਂ ਕਹਿ ਲਈਏ ਕੋਈ ਕੱਦੂ ਪਕਾ ਲੈਂਦਾ, ਕੋਈ ਚੌਲਿਆਂ ਦੇ ਬੀ ਬੀ ਰੱਖ ਲੈਂਦਾ, ਕੋਈ ਕੋਈ ਰੱਖ ਲੈਂਦਾ, ਕੋਈ ਮੱਕੀ ਰੱਖ ਲੈਂਦਾ। ਪਰ ਨੋਟ ਕਰ ਲਓ ਵੀ ਕਿੰਨੀ ਆਬਾਦੀ ਆ ਆਪਣੇ Punjab ਦੀ ਅਤੇ ਕਿਸੇ ਨੇ ਵੀ ਨਹੀਂ ਬਈ ਉਹ ਬਣਾਇਆ ਹੈਗਾ। ਸਿਰਫ ਗਿਣਤੀ ਮਿਣਤੀ ਦੇ ਲੋਕ ਹੀ ਰਹਿ ਗਏ ਜਿਨ੍ਹਾਂ ਕੋਲੇ ਹੋਣਗੇ। ਮੈਨੂੰ ਲੱਗਦਾ ਜੇ ਸਹੀ ਪਿਓਰ ਬੀਜਾਂ ਦੀ ਗੱਲ ਕਰੀਏ ਤਾਂ Punjab 'ਚ ਟੋਟਲੀ ਹਜ਼ਾਰ ਪੰਦਰਾਂ ਸੌ ਬੰਦਾ ਮਸਾਂ ਹੀ ਹੋਊਗਾ ਜਿਹੜੇ ਉੱਭਰਿਆ ਹੋਇਆ, ਜਿਹਦੇ ਬਾਰੇ ਕਿਸੇ ਨੂੰ ਪਤਾ। ਕਈ ਇਹੋ ਜਿਹੇ ਜਿੰਨਾ ਥੋੜ੍ਹੇ ਮੋਟੀ ਹੁੰਦੇ ਜਿਨ੍ਹਾਂ ਦਾ ਪਤਾ ਨਹੀਂ। ਤਾਂ ਇੰਨਾ ਔਖਾ ਕੰਮ ਆ ਇਹ ਬਣਾਉਣੇ ਬਈ, ਬਹੁਤ ਔਖੇ ਨੇਗੇ ਇਹਨਾਂ ਨੂੰ ਕਰਨਾ ਸਾਰਾ ਕੁਛ, ਕਿਉਂਕਿ ਇਹ 'ਚ ਨਾ ਗਿਆਨ ਥੋੜ੍ਹਾ, ਮਤਲਬ ਕਿ ਇੱਕ ਜਿਹੜੇ ਬੰਦੇ 'ਚ ਸਬਰ ਹੋਵੇ ਨਾ, ਉਹ ਬੰਦਾ ਚਾਹੀਦਾ ਹੁੰਦਾ। ਸਬਰ ਅੱਜ ਕੱਲ੍ਹ ਬਹੁਤ ਘੱਟ ਲੋਕਾਂ ਕੋਲੇ ਹੈਗਾ ਗਾ, ਕਿਉਂਕਿ ਪਕਾਉਣਾ ਕਰਨਾ ਅੱਠ ਅੱਠ ਨੌ ਨੌ ਮਹੀਨੇ ਇੱਕ ਬੀਜ 'ਤੇ ਲੱਗ ਜਾਣੇ, ਉੱਤੋਂ ਚਾਲੀ ਪੰਜਾਹ ਤਰ੍ਹਾਂ ਦੀਆਂ ਵਰਾਇਟੀਆਂ, ਉਹ ਫਿਰ ਬਈ ਬਹੁਤ ਔਖਾ ਕੰਮ ਹੋ ਜਾਂਦਾ ਅਤੇ ਇਹ 'ਚ ਟਾਈਮ ਸਾਰੇ ਹੀ ਬੰਦੇ ਨੂੰ ਲਾਉਣਾ ਪੈ ਜਾਂਦਾ ਗਾ।
ਸੌਖੀ ਤਾਂ ਖੇਤੀ ਹੈ ਕੈਮੀਕਲ ਵਾਲੀ, ਪਰ ਉਹ ਖੇਤੀ ਕਿਸਾਨ ਦੀ ਨਹੀਂ ਹੈ, ਉਹ ਖੇਤੀ ਹੈ ਬਾਜ਼ਾਰ ਦੀ, ਵਪਾਰੀਆਂ ਵਾਸਤੇ ਕੀਤੀ ਜਾ ਰਹੀ ਹੈ ਉਹ। ਇਹ ਖੇਤੀ ਥੋੜ੍ਹੀ ਔਖੀ ਹੈ। ਔਖੀ ਦਾ ਮਤਲਬ ਇਹਦੀ ਕੋਈ ਮਦਦ ਨਹੀਂ ਕਰਦਾ। ਕੋਈ ਕਹਿੰਦਾ ਯੋਗਾ ਕਰ ਲਓ, ਕੋਈ ਕਹਿੰਦਾ ਯਾਰ ਸੈਰ ਕਰਿਆ ਕਰੋ ਦੋ ਕਿਲੋਮੀਟਰ। ਉਹ ਮੈਂ ਕਹਿੰਦਾ ਵੀ ਕੁਛ ਨਾ ਕਰੋ, ਤੁਸੀਂ ਦੋ ਜਾਂ ਚਾਰ ਮਰਲੇ ਸਬਜ਼ੀ ਘਰ ਵਾਸਤੇ ਲਾ ਲਓ, ਤੁਹਾਡੀ ਸਾਰੀ ਯੋਗਾ ਤੇ ਸਾਰੀ ਸੈਰ ਉੱਥੇ ਹੀ ਹੋ ਜੂ। ਉਹ ਤੁਸੀਂ ਜ਼ਹਿਰ ਵਾਲੀ ਲੈ ਕੇ ਖਾਈ ਜਾਂਦੇ ਆ ਤੇ ਉਹ ਬਸ ਲੋਕ ਨਿਕੰਮੇ ਕਰਤੇ ਜੀ।
ਜਿਹੜੀ ਸਿਖਲਾਈ ਦੀ ਗੱਲ ਉਹ ਬਈ ਸਾਰਾ ਏ ਟੂ ਜ਼ੈਡ ਟੋਟਲੀ ਬਜ਼ੁਰਗਾਂ ਤੋਂ ਸਿੱਖਿਆ ਗਾ, ਉਹੀ ਦੱਸਦੇ ਨੇ। ਦੂਜਾ ਬੰਦਾ ਤਾਂ ਕੋਈ ਜੇ ਕਿਸੇ ਨੂੰ ਆਉਂਦਾ ਵੀ ਆ ਦੱਸਦਾ ਹੀ ਨਹੀਂ, ਉਹ ਕੋਈ ਅੱਗੇ ਵਧੂ, ਆਪਾਂ ਕਿਉਂ ਦੱਸੀਏ। ਬਈ ਜੀ ਕਈ ਜਿਵੇਂ ਹੁਣ ਤੁਸੀਂ ਮੰਨ ਲਓ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਰਾਹੀਂ ਵੀਡੀਓ ਜਾਊਗੀ, ਉਹਨਾਂ ਨੂੰ ਪਤਾ ਲੱਗੂਗਾ। ਹੋਰ ਕਈ ਵੀਰ ਆਉਂਦੇ ਨੇ ਬਾਈ ਜੀ, ਬਾਕੀ ਆਪਣਾ ਪੇਜ ਹੈਗੇ ਨੇਗੇ, ਆਪਣਾ ਫੇਸਬੁੱਕ 'ਤੇ ਹੈ, ਉਵੇਂ ਉਹ ਆਪਾਂ ਨੂੰ ਮਤਲਬ ਕਿ ਕੰਟੈਕਟ ਕਰ ਲੈਂਦੇ ਨੇਗੇ। ਉਸ ਤੋਂ ਬਾਅਦ ਜਿਹੜਾ ਬੀਜ ਦੀ ਗੱਲ ਹੈ, ਉਹ ਆਪਾਂ ਬਾਏ ਪੋਸਟ ਉਹਨਾਂ ਨੂੰ ਜਾਂ ਆਪਾਂ ਕੋਰੀਅਰ ਰਾਹੀਂ ਉਹਨਾਂ ਨੂੰ ਘਰ ਤੱਕ ਪਹੁੰਚਾ ਦਿੰਦੇ ਹਾਂ ਜੀ। ਆ ਕੇ ਵੀ ਆਪਣੇ ਕੋਲੋਂ ਲੈ ਕੇ ਜਾ ਸਕਦੇ ਆ। ਆਉਣ 'ਚ ਇਹ ਹੋ ਜਾਂਦਾ ਵੀ ਬੰਦੇ ਨੂੰ ਖੇਤ ਦਿਖ ਜਾਂਦਾ, ਉਹਦੇ ਭੁਲੇਖੇ ਦੂਰ ਹੋ ਜਾਂਦੇ ਨੇ। ਮਤਲਬ
ਦੇਸੀ ਬੀਜ ਕੈਮੀਕਲ ਵਾਲੀ ਖੇਤੀ ਦੇ ਵਿੱਚ ਇਹਨਾਂ ਦੀ ਉਮਰ ਮਿਥੀ ਜਾਂਦੀ ਹੈ ਵੀ ਇਹ ਕਿਤੇ ਜਾ ਕੇ ਡਾਊਨ ਹੋਣਗੇ, ਪਰ ਦੇਸੀ ਬੀਜ ਜਿਹੜਾ ਜ਼ਹਿਰ ਮੁਕਤ ਖੇਤੀ ਕਰੋਗੇ, ਇਹ ਹਜ਼ਾਰਾਂ ਸਾਲ ਹੀ ਰਹਿਣਗੇ ਬਸ। ਹਾਂ
ਜੀ, ਖੇਤੀ ਨਾਲ ਮੇਰੀ ਬਾਈ ਪੜ੍ਹਾਈ ਚੱਲ ਰਹੀ ਹੈ। ਮੇਰੀ ਉਮਰ ਬਾਈ ਜੀ ਇੱਕੀ ਕੁ ਸਾਲ ਹੈਗੀ ਹੈਗੀ ਅਤੇ ਇਹਦੇ ਨਾਲ ਮੈਨੂੰ ਦੋ ਕੁ ਸਾਲ ਹੋ ਗਏ, ਮੈਂ ਇਹ 'ਚ ਚੰਗੀ ਤਰ੍ਹਾਂ ਆਪਦਾ ਪੂਰਾ ਟਾਈਮ ਮਤਲਬ ਹੁਣ ਦੇ ਰਿਹਾ ਅਤੇ ਨਾਲ ਮੇਰੀ ਬਈ ਐਮ ਬੀ ਏ ਚੱਲ ਰਹੀ ਹੈ ਜੀ, ਪੋਸਟ ਗ੍ਰੈਜੂਏਸ਼ਨ ਕਰੀ ਜਾਂਦਾ ਜੀ। ਨਾਲ ਨਾਲ ਖੇਤੀ 'ਚ ਆਪਾਂ ਧਿਆਨ ਦਿੰਦੇ ਹੈਗੇ ਹੈਗੇ। ਅਤੇ ਓਵਰਆਲ ਇਹੀ ਹੈ ਵੀ ਇਹਦੇ 'ਚ ਜਿਹੜਾ ਬੀਜਾਂ ਵਾਲਾ ਕੰਮ ਆ ਉਹ ਬਹੁਤ ਔਖਾ, ਪਰ ਜੇ ਆਪਾਂ ਆਪਦੇ ਪਰਿਵਾਰ ਲਈ ਕਰਨੀ ਹੋਵੇ, ਥੋੜ੍ਹੀ ਜਿਹੀ ਉਗਾਉਣੀ ਹੋਵੇ ਤਾਂ ਬਈ ਬਹੁਤ ਸੌਖਾ ਕੰਮ ਆ। ਆਪਣੇ ਸਬਜ਼ੀ ਲੈਣ ਦੇਣ ਦੇ ਸਾਰੇ ਪੈਸੇ ਵੀ ਬਚਦੇ ਆ, ਨਾਲੇ ਥੋੜ੍ਹੀ ਮੋਟੀ ਕਸਰਤ ਵਗੈਰਾ ਆਪਣੀ ਹੁੰਦੀ ਰਹਿੰਦੀ ਹੈ, ਵੀ ਇੱਧਰ ਉੱਧਰ ਉਹਨੇ ਹਿਲਦੇ ਬੰਦੇ ਨੂੰ ਪਤਾ ਚੱਲਦਾ, ਮਿੱਟੀ ਨਾਲ ਜੁੜਿਆ ਰਹਿੰਦਾ।
ਤੇ ਇੱਕ ਅਸੀਂ ਉਹ ਰੀਸ ਵਿੱਚ ਨਹੀਂ ਪੈਂਦੇ ਹਾਂ ਵੀ ਬਰਾਬਰ ਸਾਡੇ ਕੋਈ ਕੋਠੀ ਪਾਈ ਬੈਠਾ ਤੇ ਅਸੀਂ ਕੋਠੀ ਪਾਈ ਨਾ।
ਸਾਨੂੰ ਕੋਠੀ ਦੀ ਜ਼ਰੂਰਤ ਨਹੀਂ ਹੁੰਦੀ, ਕਿਸਾਨ ਨੂੰ ਕਦੇ ਵੀ ਕੋਠੀ ਦੀ ਜ਼ਰੂਰਤ ਨਹੀਂ ਹੁੰਦੀ।
ਜੇ ਸਭ ਕੁਝ ਸਹੀ ਚੱਲਦਾ ਰਿਹਾ, ਜੇ ਤਾਂ ਦੇਖੋ ਆਪ ਹੀ ਸਾਰਾ ਕੁਝ ਕਰੀ ਜਾਂਦੇ ਹੋ ਉਵੇਂ ਤਾਂ ਲੱਗਦਾ ਵੀ ਚਲੋ ਫਿਰ ਵੀ ਕਰਾਂਗੇ ਜਿੰਨਾ ਹੋ ਸਕਿਆ ਉਨਾ, ਪਰ ਜੇ ਕੋਈ ਸਾਥ ਦੇ ਦੇ ਜਾਂ ਕੋਈ ਬੰਦਾ ਕੋਈ ਦੋ ਚਾਰ ਕੁਛ ਮਤਲਬ ਜਿਵੇਂ ਕੋਈ ਹੁਣ ਮਸ਼ੀਨਰੀ ਦਾ ਯੁੱਗ ਆ, ਥੋੜ੍ਹਾ ਇਹ 'ਚ ਮਸ਼ੀਨਰੀ ਦੀ ਲੋੜ ਹੈਗੀ ਹੈਗੀ ਅਸਲ ਦੇ ਵਿੱਚ, ਕਿਉਂਕਿ ਇਹ 'ਚ ਹੁਣ ਇਹ ਆ ਵੀ ਇਕੱਲਾ ਬੰਦਾ ਕਰ ਨਹੀਂ ਸਕਦਾ। ਦਿਹਾੜੀ ਬਈ ਜੀ ਮਿਲਦੀ ਹੈ ਨਹੀਂ ਬਈ, ਪੰਜ ਸੌ ਛੇ ਸੌ 'ਤੇ ਬੰਦਾ ਨਹੀਂ ਆ ਕੇ ਰਾਜੀ ਇੱਥੇ। ਇਹ ਤੋਂ ਵੱਧ ਵੀ ਦੇ ਲਾਂਗੇ ਮੈਨੂੰ ਲੱਗਦਾ ਉਹਨੇ ਤਾਂ ਵੀ ਨਹੀਂ ਆਉਣਾ, ਜੇ ਆਊਗਾ ਵੀ ਤਾਂ ਉਹ ਕੰਮ ਇੰਨਾ ਖਰਾਬ ਕਰ ਜੂਗਾ ਵੀ ਹੁਣ ਜਿਵੇਂ ਉਹਨੂੰ ਬੂਟੇ ਦਾ ਹੀ ਨਹੀਂ ਪਤਾ ਲੱਗਦਾ ਵੀ ਆਹ ਕੱਖ ਆ ਗਿਆ, ਇਹ ਸਬਜ਼ੀ ਵਾਲਾ ਬੂਟਾ, ਉਹ ਚੀਜ਼ ਆ ਮਤਲਬ। ਪਰ ਜੇ ਲੋਕ ਬਈ ਸਾਥ ਦੇਣ ਜਾਂ ਕੋਈ ਦੇ ਦੂਗਾ ਫਿਰ ਤਾਂ ਪੱਕਾ ਹੀ ਆ ਵੀ ਇਹਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ। ਪਰ ਜਿੱਥੋਂ ਤੱਕ ਆਪਦੀ ਗੱਲ ਆ, ਜੇ ਇਕੱਲੀ ਰਹੇ ਫਿਰ ਵੀ ਵੀ ਕੋਸ਼ਿਸ਼ ਹੈਗੀ ਆ ਵੀ ਘੱਟੋ ਘੱਟ ਆਪਦੇ ਜੋਗੇ ਬੀਜ ਲਾ ਕੇ ਇੱਕ ਵਾਰੀ ਬੀਜਾਂ ਦੀ ਸੰਭਾਲ ਕਰੀ ਜਾਗੇ, ਚਾਹੇ ਦਿੱਤੇ ਉਹ ਨਾ ਜਾਣ।
ਬੋਲ ਬੋਲਣ 'ਚ ਤਾਂ ਕਰਦੇ ਆ ਵੀ ਹਾਂ ਬਹੁਤ ਵਧੀਆ, ਵੀ ਬਹੁਤ ਵਧੀਆ ਫਲਾਨਾ ਧਮਕਾ, ਇਹ ਬੜੇ ਕਿਸਾਨ ਆਜ਼ਾਦੀ ਘੁਲਾਟੀਏ ਬਣ ਗਏ, ਫਲਾਨੇ ਬਣ ਗਏ। ਊਂ ਨਹੀਂ ਕੋਈ ਊਂ ਨਹੀਂ ਸਾਨੂੰ ਪੁੱਛਦੇ ਵੀ ਤੁਹਾਨੂੰ ਕੀ ਚੀਜ਼ ਦੀ ਲੋੜ ਆ, ਭੇਜੀਏ ਹਾਂ, ਇਹ ਕੋਈ ਨਹੀਂ ਪੁੱਛਦਾ।
ਰਵੀ ਚੈਨਾ ਦੇ ਨਾਂ 'ਤੇ ਆਪਣਾ ਫੇਸਬੁੱਕ ਹੈ ਜੀ, YouTube channel Sharma Organics ਦੇ ਨਾਂ 'ਤੇ, ਫੇਸਬੁੱਕ ਪੇਜ ਵੀ ਸ਼ਰਮਾ ਆਰਗੈਨਿਕਸ ਦੇ ਨਾਂ 'ਤੇ, ਇੱਕ ਫੇਸਬੁੱਕ ਗਰੁੱਪ ਹੈਗਾ ਜੀ ਆਪਣਾ, ਇੰਸਟਾਗ੍ਰਾਮ 'ਤੇ ਵੀ ਹੈਗਾ ਜੀ, ਉੱਥੇ ਵੀ ਆਪਾਂ ਥੋੜ੍ਹੇ ਐਕਟਿਵ ਹੈਗੇ ਆ। ਵੀਡੀਓ ਬਾਕੀ ਹੁਣ ਵੀਡੀਓ ਆਪਾਂ ਹੋਰ ਬਣਾ ਕੇ ਥੋੜ੍ਹੀਆਂ ਜਿਹੀਆਂ ਪਾਵਾਂਗੇ, ਜਿਵੇਂ ਜਿਵੇਂ ਫਸਲ ਕਿਵੇਂ ਕਿਵੇਂ ਬੀਜਦੇ ਹਾਂ। ਬਾਕੀ ਬੀਜ ਜਿਹੜੀ ਆਪਾਂ ਦਿੰਦੇ ਹਾਂ ਕਿੱਟ, ਉਹਦੇ ਵਿੱਚ ਸਾਰਾ ਆਪਾਂ ਪੇਜ ਪਾਉਣੇ ਆ, ਨਾਲ ਲਿਖਿਆ ਹੁੰਦਾ ਵੀ ਕਿਵੇਂ ਕਿਵੇਂ ਆਪਾਂ ਚੀਜ਼ ਲਾਉਣੀ ਆ। ਮਤਲਬ ਆਪਣਾ ਗੱਲ ਇਹ ਨਹੀਂ ਹੈਗਾ ਵੀ ਬੀਜ ਦੇ ਦਿੱਤੇ ਗੱਲ ਖਤਮ, ਕਿਉਂਕਿ ਅੱਗੇ ਉਹਨਾਂ ਨੂੰ ਲਾਉਣ ਦਾ ਹੀ ਤਾਂ ਮੇਨ ਹੁੰਦਾ ਵੀ ਲਾਉਣੇ ਕਿਵੇਂ ਆ, ਸਾਂਭ ਸੰਭਾਲ ਕਿਵੇਂ ਰੱਖਣੀ ਆ। ਲੋਕਾਂ ਨੂੰ ਇਹ ਨਹੀਂ ਪਤਾ ਵੀ ਕਿੰਨੀ ਦੂਰੀ 'ਤੇ ਕਿਵੇਂ ਲਾਉਣਾ। ਆਪਾਂ ਬਹੁਤ ਨੇੜੇ ਚੀਜ਼ ਨੂੰ ਬੀਜ ਲੈਂਦੇ ਹਾਂ, ਸੰਘਣੀ ਚੀਜ਼ ਇਹ 'ਚ ਨਹੀਂ ਹੁੰਦੀ, ਬਹੁਤ ਘੱਟ ਹੁੰਦੀ ਹੈਗੀ, ਤਾਂ ਉਹ ਸਾਰਾ ਫਿਰ ਆਪਾਂ ਉਹ 'ਚ ਲਿਖਿਆ ਹੋਇਆ ਹੁੰਦਾ। ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ, ਉਹਨਾਂ ਨੇ ਕੁਦਰਤੀ ਖੇਤੀ 'ਚੋਂ ਆਏ ਸੀਗੇ, ਉਹਨਾਂ ਨੂੰ ਅੱਜ ਉੱਨੀ ਸਾਲ ਹੋ ਗਏ ਜੀ।
ਲਗਭਗ ਵੇਚਣ ਵਾਸਤੇ ਤਾਂ ਹੋਣਗੀਆਂ ਪੰਦਰਾਂ ਤੋਂ ਵੀਹ ਫਸਲਾਂ ਅਤੇ ਘਰ ਵਾਸਤੇ ਕੁੱਲ ਮਿਲਾ ਕੇ ਪੈਂਤੀ ਤੋਂ ਚਾਲੀ ਫਸਲਾਂ ਇੱਕ ਖੇਤ ਦੇ ਵਿੱਚ ਹੋ ਜਾਂਦੀਆਂ।
ਆਪਣਾ ਬੀਜ ਬਾਹਰ ਅੰਦਰ ਸਾਰੇ ਕਿਤੇ ਹੀ ਜਾ ਚੁੱਕੇ ਨੇ, ਇੰਡੀਆ ਦੇ ਵਿੱਚ ਤਾਂ ਹਰ ਇੱਕ ਸਟੇਟ ਵਿੱਚ, ਹਰ ਇੱਕ ਸ਼ਹਿਰ ਵਿੱਚ ਆਪਣੇ ਲਗਭਗ ਜਾ ਚੁੱਕੇ ਨੇ।
ਅਸੀਂ ਕਹਿੰਦੇ ਹਾਂ ਵੀ ਇੱਕ ਵਾਰਾਂ ਬੀਜ ਲਿਆ ਜੀ, ਦੂਜੀ ਵਾਰ ਖੇਤ ਤਿਆਰ ਕਰੋ ਆਪਣੇ। ਹਾਂ, ਅਸੀਂ ਲੁੱਟਣ ਵਾਸਤੇ ਨਹੀਂ ਬੈਠੇ, ਅਸੀਂ ਤਾਂ ਗਿਆਨ ਦੇਣ ਵਾਸਤੇ ਬੈਠੇ ਹਾਂ।
ਬਾਹਰਲੇ ਮੇਨ ਮੇਨ ਦੇਸ਼ ਨੇ, ਅਮਰੀਕਾ ਦੇ ਵਿੱਚ, ਜਾਪਾਨ ਦੇ ਵਿੱਚ, ਕੈਨੇਡਾ ਦੇ ਵਿੱਚ, ਇਹ ਜਿਹੜੇ ਮੇਨ ਤਿੰਨ ਦੇਸ਼ ਨੇ, ਇੱਥੇ ਆਪਣੇ ਬਹੁਤ ਮਾਤਰਾ ਦੇ ਵਿੱਚ ਬੀਜ ਗਏ ਨੇ, ਲੋਕ ਬਹੁਤ ਲੈ ਕੇ ਗਏ।
ਪਰ ਦੇਸੀ ਬੀਜ ਜਿਹੜਾ ਜ਼ਹਿਰ ਮੁਕਤ ਖੇਤੀ ਕਰੋਗੇ, ਇਹ ਹਜ਼ਾਰਾਂ ਸਾਲ ਹੀ ਰਹਿਣਗੇ ਬਸ। ਹਾਂ।
ਅਮਰਜੀਤ ਸ਼ਰਮਾ ਮੇਰਾ ਨਾਮ ਹੈ, ਪਿੰਡ ਚੈਨਾ, ਜ਼ਿਲ੍ਹਾ ਫਰੀਦਕੋਟ ਤੇ Punjab ਦਾ ਰਹਿਣ ਵਾਲਾ।
ਮੇਰਾ ਨਾਮ ਰਵੀ ਸ਼ਰਮਾ ਜੀ ਤੇ ਪਿੰਡ ਚੈਣਾ ਜੀ ਆਪਣਾ, ਜ਼ਿਲ੍ਹਾ ਫਰੀਦਕੋਟ। ਹਾਂਜੀ, ਇਹ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ, ਉਹਨਾਂ ਨੇ ਕੁਦਰਤੀ ਖੇਤੀ 'ਚੋਂ ਆਏ ਸੀਗੇ। ਉਹਨਾਂ ਨੂੰ ਅੱਜ ਉੱਨੀ ਸਾਲ ਹੋ ਗਏ ਜੀ, ਦੋ ਹਜ਼ਾਰ ਪੰਜ ਤੋਂ ਉਹਨਾਂ ਨੇ ਸ਼ੁਰੂ ਕੀਤੀ ਸੀਗੀ। ਉਦੋਂ ਤੋਂ ਹੀ ਜਿਹੜੀਆਂ ਉਹ ਸਬਜ਼ੀਆਂ ਵਗੈਰਾ ਲਾਉਂਦੇ ਸੀ ਨਾ, ਉਹ ਪਹਿਲਾਂ ਸਾਰੇ ਦੇਸੀ ਬੀਜ ਹੀ ਹੁੰਦੇ ਸੀਗੇ। ਉਦੋਂ ਤੋਂ ਫਿਰ ਉਹਨਾਂ ਦਾ ਉਦੋਂ ਵੀ ਇਹੀ ਸੀ ਵੀ ਇੱਕ ਵਾਰੀ ਬੀਜ ਲੈ ਲਿਆ ਤਾਂ ਆਪ ਹੀ ਬਣਾ ਕੇ ਉਹ ਹਰ ਇੱਕ ਚੀਜ਼ ਦਾ ਆਪ ਤਿਆਰ ਕਰਕੇ ਅਸੀਂ ਬਸ ਤਿਆਰ ਕਰ ਲਿਓ, ਅਗਲੀ ਵਾਰੀ ਉਹੀ ਲਾਉਂਦੇ ਹੁੰਦੇ ਸੀਗੇ ਜੀ।
ਲਗਭਗ ਵੇਚਣ ਵਾਸਤੇ ਤਾਂ ਹੋਣਗੀਆਂ ਪੰਦਰਾਂ ਤੋਂ ਵੀਹ ਫਸਲਾਂ ਤੇ ਘਰ ਵਾਸਤੇ ਕੁੱਲ ਮਿਲਾ ਕੇ ਪੈਂਤੀ ਤੋਂ ਚਾਲੀ ਫਸਲਾਂ ਇੱਕ ਖੇਤ ਦੇ ਵਿੱਚ ਹੋ ਜਾਂਦੀਆਂ।
ਹੁਣ ਅਸੀਂ ਜੇ ਇੱਕ ਸੀਜ਼ਨ ਦੀ ਗੱਲ ਕਰੀਏ, ਜਿਵੇਂ ਸਰਦੀਆਂ ਵਾਲੇ ਦੀ ਗੱਲ ਕਰੀਏ ਤਾਂ ਹੁਣ ਹੁਣ ਸਾਡੇ ਕੋਲੇ ਜੀ ਜਿਹੜੇ ਖੇਤ ਵਿੱਚ ਤਿਆਰ ਹੋ ਰਹੇ ਨੇ, ਉਹ ਕੋਈ ਤੀਹ ਤੋਂ ਪੈਂਤੀ ਤਰ੍ਹਾਂ ਦੇ ਖੇਤ ਵਿੱਚ ਆਪਣੇ ਬੀਜ ਤਿਆਰ ਹੋ ਰਹੇ ਆ ਜੀ। ਇੰਨੇ ਕੀ ਗਰਮੀਆਂ ਵਾਲੇ ਹੁੰਦੇ ਆ। ਜਿਵੇਂ ਜਿਵੇਂ ਸਰਦੀਆਂ ਦੇ ਵਿੱਚ ਆਪਾਂ ਜੇ ਸਬਜ਼ੀਆਂ 'ਚ ਗੱਲ ਕਰੀਏ ਤਾਂ ਗੋਭੀ ਹੋ ਗਈ, ਗਾਜਰ ਹੋ ਗਈ, ਕਾਲੀ ਗਾਜਰ ਹੋ ਗਈ, ਜਾਂ ਆਪਣੇ ਮੂਲੀ ਦੇ ਵਿੱਚ ਦੋ ਮੂਲੀਆਂ ਜਿਹੜੀ ਥੋੜ੍ਹੀ ਜਿਹੀ ਇੱਕ ਤਾਂ ਅਗੇਤੀ ਹੁੰਦੀ ਹੈ ਜੀ, ਚੇਤਕੀ ਮੂਲੀ ਕਹਿ ਦਿੰਦੇ ਹਾਂ, ਫਿਰ ਪਛੇਤੀ ਹੁੰਦੀ ਹੈ ਜੀ ਥੋੜ੍ਹੀ ਜਿਹੀ, ਮਟਰ ਹੋ ਗਏ, ਮਟਰ ਫਲੀ, ਸਰ੍ਹੋਂ ਦੀਆਂ ਸੱਤ ਅੱਠ ਵੈਰਾਈਟੀਆਂ ਜੀ, ਜਿਵੇਂ ਰੇਲੀ ਸਰ੍ਹੋਂ, ਗੋਭੀ ਸਰ੍ਹੋਂ, ਰਾਈ ਸਰ੍ਹੋਂ ਅਤੇ ਆਪਣੀ ਪੱਤੇ ਵਾਲੀ ਜਿਹੜੀ ਆਪਾਂ ਸ ਪੱਤੇ ਦਾ ਸਾਗ ਬਣ ਜਾਂਦਾ ਜੀ ਜਿਹਦਾ, ਛੋਲੇ ਹੋ ਗਏ ਜੀ ਇੱਦਾਂ, ਅਤੇ ਜੌਂ ਹੋ ਗਏ, ਕਾਲੇ ਜੌਂ ਜਿਹੜੇ ਆਪਣੇ ਕਹਿ ਦਿੰਦੇ ਆਪਾਂ ਘੂਨੇ ਜੌਂ ਜਿਨ੍ਹਾਂ ਨੂੰ, ਅਲਸੀ ਹੋ ਗਈ ਇੱਦਾਂ। ਅਤੇ ਇੱਦਾਂ ਹੀ ਗਰਮੀਆਂ ਦੇ ਵਿੱਚ ਜੀ ਜਿਵੇਂ ਕੱਦੂ ਦੀਆਂ ਆਪਣੇ ਕੋਲੇ ਵੈਰਾਈਟੀਆਂ ਹੋਈਆਂ, ਸ਼ਿੰਬਾ ਵਾਲਾ ਕੱਦੂ, ਕੋਲਾ ਕੱਦੂ, ਭਲੀਕਾਂ ਵਾਲਾ ਕੱਦੂ ਜਿਹਨੂੰ ਪੁਰਾਣੇ ਕੱਦੂ ਆਪਾਂ ਕਹਿ ਦਿੰਦੇ ਹਾਂ, ਅੱਲਾਂ ਹੋ ਗਈਆਂ ਜੀ, ਜਿਵੇਂ ਚੌਲੇ ਹੋ ਗਏ, ਅਤੇ ਇੱਦਾਂ ਦੀਆਂ ਇਹ ਆਪਾਂ ਚੀਜ਼ਾਂ ਤਿਆਰ ਕਰਦੇ ਹਾਂ ਜੀ ਇਹਨਾਂ ਦੇ ਬੀਜ।
ਦੇਖੋ, ਦੇਸੀ ਬੀਜ ਉਹਨੂੰ ਕਹਿੰਦੇ ਜਿਹੜਾ ਆਪਣੇ ਆਪ ਪੈਦਾ ਹੋਇਆ, ਕਿਸੇ ਯੂਨੀਵਰਸਿਟੀ 'ਚ ਤਿਆਰ ਨਹੀਂ ਕੀਤਾ ਉਹਨੂੰ। ਦੇਸੀ ਵੀ ਹੈ, ਕੁਛ ਵਿੱਚ ਸੁਧਰੇ ਬੀਜ ਵੀ ਹੁੰਦੇ ਜਿਨ੍ਹਾਂ ਦੇ ਵਿੱਚ ਕੁਛ ਲੜਨ ਸ਼ਕਤੀ ਵਧਾਈ ਹੁੰਦੀ, ਜਿਵੇਂ ਯੂਨੀਵਰਸਿਟੀਆਂ ਕਰਦੀਆਂ।
ਇਹ ਤਾਂ ਮੰਨ ਲਓ ਜਿਵੇਂ ਸਰਦੀਆਂ ਦੇ ਵਿੱਚ ਹੀ ਆਪਾਂ ਲਾਏ ਤਾਂ ਕੁੱਲ ਜੀ ਚਾਰ ਤੋਂ ਛੇ ਮਹੀਨੇ ਲੈਂਦੇ ਆ, ਅਲੱਗ-ਅਲੱਗ ਹੁੰਦਾ ਜੀ ਟਾਈਮ। ਕਿਵੇਂ ਹੁਣ ਮੰਨ ਕੇ ਚਲੋ ਵੀ ਗਾਜਰ ਆ, ਉਹ ਬਹੁਤ ਟਾਈਮ ਲੈ ਜਾਂਦੀ ਹੈ ਬਣਾਉਣ ਦੇ ਵਿੱਚ, ਮਟਰ ਆ ਸਭ ਤੋਂ ਛੇਤੀ ਤਿਆਰ ਹੋ ਜਾਂਦਾ ਉਹਨਾਂ ਦੇ ਬੀਜ ਜੀ, ਪੱਕ ਵੀ ਛੇਤੀ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਆਪਾਂ ਪਕਾ ਲਿਆ ਉਹਨੂੰ, ਆਪਾਂ ਵਾਢੀ ਕਰ ਲਈ ਉਹਦੀ, ਉਸ ਤੋਂ ਬਾਅਦ ਉਹਨੂੰ ਧੁੱਪਾਂ ਦੀ ਲੋੜ ਹੁੰਦੀ ਹੈ ਜੀ, ਕਿਉਂਕਿ ਜੇ ਧੁੱਪ ਨਾਲ ਬੀਜ ਨੂੰ ਆਪਾਂ ਲਵਾਈਏ, ਉਹਦੇ ਬਾਅਦ ਸੁਕਾ ਕੇ ਨਾ ਰੱਖਿਆ ਤਾਂ ਉਹ ਬੀਜ ਕਿਸੇ ਕੰਮ ਦਾ ਨਹੀਂ ਹੈਗਾ ਜੀ। ਅਤੇ ਉਹਨੂੰ ਫਿਰ ਆਪਾਂ ਜਿਵੇਂ ਪੰਦਰਾਂ ਵੀਹ ਦਿਨ ਉਹਨੂੰ ਚੰਗੀਆਂ ਧੁੱਪਾਂ ਲਵਾਉਣੀਆਂ ਪੈਂਦੀਆਂ ਜੀ। ਉਸ ਤੋਂ ਬਾਅਦ ਜਿਹੜੇ ਬੀਜ ਲੱਗਣ ਦਾ ਖਤਰਾ ਹੁੰਦਾ, ਜਿਵੇਂ ਸੁਸਰੀ ਜਾਂ ਢੋਰਾ ਲੱਗਦਾ ਜਿਨ੍ਹਾਂ ਨੂੰ, ਉਹਨਾਂ ਨੂੰ ਫਿਰ ਕੀ ਕਰਦੇ ਹਾਂ ਅਸੀਂ, ਥੋੜ੍ਹਾ ਜਿਹਾ ਜ਼ਿਆਦਾ ਮਤਲਬ ਪ੍ਰਵਸਤੀ ਨਾਲ ਰੱਖ ਲੈਂਦੇ ਹਾਂ ਜੀ। ਜਿਹੜੇ ਦੂਜੇ ਹੁੰਦੇ ਆਮ ਉਹਨਾਂ ਨੂੰ ਡੱਬਿਆਂ ਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ ਜੀ। ਫਿਰ ਇਹਦਾ ਹੁੰਦਾ ਸਾਨੂੰ ਬਾਹਲਾ ਟਾਈਮ ਨਹੀਂ ਰੱਖਣੇ ਪੈਂਦੇ, ਹਰ ਇੱਕ ਸੀਜ਼ਨ ਸਾਡੇ ਪੂਰੇ ਬੀਜ ਜਿੰਨੇ ਵੀ ਅਸੀਂ ਬਣਾਏ ਹੁੰਦੇ ਆ ਉਹ ਲੱਗ ਹੀ ਜਾਂਦੇ ਹੈਗੇ ਜੀ, ਸਾਰੇ ਵੇਚ ਦਿੰਦੇ ਆ ਮਤਲਬ।
ਸਾਡੇ ਘਰ ਤੋਂ ਵੀ ਆ ਜਾਂਦੇ ਆ, ਬਾਕੀ ਡਾਕ ਰਾਹੀਂ ਭੇਜੇ ਜਾਂਦੇ। ਜੇ ਕਿਸੇ ਸੁਨੇਹਾ ਦੂਰ ਦਾ ਹੈ ਕੋਈ ਡਾਕ ਰਾਹੀਂ ਭੇਜ ਦਿਓ, ਉਹ ਡਾਕ ਰਾਹੀਂ ਭੇਜ ਦਿੰਦੇ।
ਆਪਣਾ ਬੀਜ ਬਾਹਰ ਅੰਦਰ ਸਾਰੇ ਕਿਤੇ ਹੀ ਜਾ ਚੁੱਕੇ ਨੇ, ਇੰਡੀਆ ਦੇ ਵਿੱਚ ਤਾਂ ਹਰ ਇੱਕ ਸਟੇਟ ਵਿੱਚ, ਹਰ ਇੱਕ ਸ਼ਹਿਰ ਵਿੱਚ ਆਪਣੇ ਲਗਭਗ ਜਾ ਚੁੱਕੇ ਨੇ। ਹੁਣ ਜਿਵੇਂ ਸਰਦੀਆਂ ਵਾਲੇ ਆਪਣੇ ਚੱਲ ਰਹੇ ਨੇ, ਆਪਾਂ ਬਾਈ ਕੂਰੀਅਰ ਸਾਰੇ ਕਿਤੇ ਭੇਜਦੇ ਹਾਂ ਬਾਈ ਜੀ। ਇਹਦੇ ਵਿੱਚ ਜਿਹੜੇ ਬਾਹਰਲੇ ਮੇਨ ਮੇਨ ਦੇਸ਼ ਨੇ, ਅਮਰੀਕਾ ਦੇ ਵਿੱਚ, ਜਾਪਾਨ ਦੇ ਵਿੱਚ, ਕੈਨੇਡਾ ਦੇ ਵਿੱਚ, ਇਹ ਜਿਹੜੇ ਮੇਨ ਤਿੰਨ ਦੇਸ਼ ਨੇ, ਇੱਥੇ ਆਪਣੇ ਬਹੁਤ ਮਾਤਰਾ ਦੇ ਵਿੱਚ ਬੀਜ ਗਏ ਨੇ, ਲੋਕ ਬਹੁਤ ਲੈ ਕੇ ਗਏ ਨੇ, ਕਿਉਂਕਿ ਇੱਧਰ ਪੰਜਾਬੀਆਂ ਦੀ ਮਾਤਰਾ ਥੋੜ੍ਹੀ ਜ਼ਿਆਦਾ, ਇੱਕ ਤੇ ਖੇਤੀ ਵੀ ਵਧੀਆ ਹੋ ਜਾਂਦੀ ਹੈ। ਉੱਥੇ ਆਪਣੇ ਬੀਜਾਂ ਦਾ ਰਿਜ਼ਲਟ ਬਾਈ ਜੀ ਬਹੁਤ ਵਧੀਆ ਹੈਗਾ ਗਾ, ਉੱਥੇ ਬਹੁਤ ਵਧੀਆ ਮਤਲਬ ਆਪਣੇ ਵਾਂਗੂ ਹੀ ਉੱਥੇ ਵਧੀਆ ਆਪਣੇ ਬੀਜ ਹੋ ਜਾਂਦੇ ਨੇਗੇ। ਉਦੋਂ ਬਾਅਦ ਵੀ ਕਈ ਜਿਵੇਂ ਹੁਣ ਹੋਰ ਦੇਸ਼ ਹੋ ਗਏ, ਨਿਊਜ਼ੀਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਉੱਥੇ ਥੋੜ੍ਹੀ ਜਿਹੀ ਘੱਟ ਮਾਤਰਾ 'ਚ ਗਏ ਨੇ, ਪਰ ਗਏ ਨੇ, ਉੱਧਰ ਵੀ ਰਿਜ਼ਲਟ ਵਧੀਆ।
ਬਾਈ ਜੀ ਸਭ ਤੋਂ ਵਧੀਆ ਜਿਹੜਾ ਹੈਗਾ ਕੈਲੀਫੋਰਨੀਆ ਦੇ ਵਿੱਚ ਆਪਣਾ ਰਿਜ਼ਲਟ ਬਹੁਤ ਵਧੀਆ ਆਉਂਦਾ। ਬਾਕੀ ਓਵਰਆਲ ਰਿਜ਼ਲਟ ਸਾਰੇ ਕਿਤੇ ਵਧੀਆ। ਕਈ ਵਾਰੀ ਇਹ ਵੀ ਹੁੰਦਾ ਨਾ, ਕਈ ਲੋਕਾਂ ਨੂੰ ਲਾਉਣਾ ਹੀ ਨਹੀਂ ਆਉਂਦਾ ਬੀਜ। ਹੁਣ ਕਈ ਲੋਕ ਕੀ ਆ ਵੀ ਕੰਧ ਦੇ ਉੱਤੇ ਚੜਾਉਣ ਬਹਿ ਜਾਂਦੇ, ਉਹ ਕੰਧ ਤੋਂ ਕੱਦੂ ਨੂੰ ਤਾਂ ਆਉਂਦਾ, ਉੱਥੇ ਉਹ ਘੱਟ ਲੱਗਦਾ। ਜੇ ਆਪਾਂ ਉਹੀ ਜਿੱਥੇ ਥੋੜ੍ਹੀ ਜਿਹੀ ਖੁੱਲ੍ਹਾ ਜਗ੍ਹਾ ਉੱਥੇ ਲਾਇਆ ਹੋਵੇ ਤਾਂ ਉੱਥੇ ਉਹਦਾ ਰਿਜ਼ਲਟ ਵੱਧ ਆਊਗਾ। ਤਾਂ ਉਹ ਉਹਨਾਂ ਦੀ ਜੇ ਨਾ ਗਲਤੀ ਹੋਵੇ, ਉਹਨਾਂ ਨੇ ਸਹੀ ਤਰੀਕੇ ਨਾਲ ਲਾਇਆ ਤਾਂ ਬਾਈ ਜੀ ਸਾਰੇ ਕਿਤੇ ਰਿਜ਼ਲਟ ਵਧੀਆ ਆਉਂਦਾ।
ਲਗਭਗ ਹੁਣ ਅਸੀਂ ਡੇਢ ਏਕੜ ਹੈ ਸਾਡੇ ਕੋਲ ਅਤੇ ਲਗਭਗ ਡੇਢ ਕੁ ਲੱਖ ਰੁਪਏ ਤੇ ਬੀਜ ਵੇਚਦੇ ਅਸੀਂ, ਅਤੇ ਡੇਢ ਕੁ ਲੱਖ ਦਾ ਸਾਡੇ ਘਰ ਦਾ ਜਿਹੜਾ ਸਮਾਨ ਹੈ ਉਹ ਸਾਡੇ ਕੋਲ ਰਹਿ ਜਾਂਦਾ। ਦੋ ਕੁ ਲੱਖ ਪ੍ਰਤੀ ਏਕੜ ਇਸ ਟਾਈਮ 'ਤੇ ਹੈ।
ਬੀਜਾਂ ਦੇ ਲਈ ਮੇਰੇ ਹਿਸਾਬ ਨਾਲ ਚਾਰ ਕੁ ਕਨਾਲਾਂ ਜਿਹੜੀਆਂ ਸਾਨੂੰ ਬਹੁਤ ਰਹਿੰਦੀਆਂ। ਕਈ ਜਿਵੇਂ ਲੰਮੀਆਂ ਫਸਲਾਂ, ਜਿਵੇਂ ਕਣਕ ਅਸੀਂ ਖਾਣ ਲਈ ਵੀ ਲਾਉਣੀ ਹੁੰਦੀ ਹੈ, ਉਹਦੇ ਥੋੜ੍ਹਾ ਜਿਹਾ ਅਸੀਂ ਬੀਜ ਰੱਖ ਲੈਂਦੇ ਹਾਂ। ਤਾਂ ਉਹ ਜੇ ਆਪਾਂ ਬੀਜ ਬੀਜ ਜਿੰਨੇ ਚੋਂ ਰੱਖਦੇ ਉਹਦੀ ਗੱਲ ਕਰੀਏ ਤਾਂ ਸਾਰੀਆਂ ਸਾਨੂੰ ਚਾਰ ਕਨਾਲਾਂ, ਉਹ ਅਸੀਂ ਟੋਟਲ ਡੇਢ ਕੁ ਮਤਲਬ ਏਕੜ ਦੇ ਵਿੱਚ ਕਰਦੇ ਹੈਗੇ ਜੀ। ਆਪਣੇ ਕੋਲੇ ਚਾਰ ਏਕੜ ਟੋਟਲ ਆ ਜਿਹੜੇ 'ਚ ਆਪਾਂ ਕੁਦਰਤੀ ਖੇਤੀ ਕਰ ਰਹੇ ਹਾਂ। ਸਾਡਾ ਜ਼ਿਆਦਾ ਬੀਜਾਂ 'ਤੇ ਫੋਕਸ ਹੈ ਜੀ, ਬੀਜ ਬਣਾਉਣ 'ਤੇ, ਬੀਜਾਂ ਨੂੰ ਸਬਜ਼ੀਆਂ ਵਗੈਰਾ ਲਾਉਣ 'ਤੇ। ਪਰ ਸਾਡੇ ਕੋਲੇ ਬੀਜ ਹਰ ਇੱਕ ਚੀਜ਼ ਦੇ ਹੁੰਦੇ ਆ ਜੀ, ਫਸਲ ਦੇ ਵੀ ਹੈਗੇ ਆ ਅਤੇ ਸਬਜ਼ੀਆਂ ਦੇ ਵੀ ਹੈਗੇ ਆ। ਤਾਂ ਕਰਕੇ ਜਿੰਨੀ ਸਾਨੂੰ ਖਾਣ ਦੀ ਲੋੜ ਹੁੰਦੀ ਉਨੀ ਅਸੀਂ ਖਾ ਲੈਂਦੇ ਹੈਗੇ ਜੀ ਉਹਦੇ 'ਚ, ਕਿਉਂਕਿ ਮੁੱਕਦੀ ਨਹੀਂ ਹੈ ਬੀਜ ਲਈ ਤਾਂ। ਦੂਜੀ ਗੱਲ ਇਹ ਵੀ ਜਿਹੜੀ ਅਸੀਂ ਘਰੇ ਮੰਨ ਲਓ ਕਣਕ, ਸਾਡਾ ਸਾਰਾ ਕੁਛ ਏ ਟੂ ਜ਼ੈਡ ਅਸੀਂ ਲਗਭਗ ਖੇਤ 'ਚੋਂ ਪੈਦਾ ਕਰਕੇ ਖਾਂਦੇ ਹਾਂ ਜੀ। ਅਤੇ ਉਹ ਸਾਰੀਆਂ ਹੀ ਸਬਜ਼ੀਆਂ ਹੈਗੀਆਂ ਜਿਹੜੀਆਂ ਵੀ ਜਾਂ ਜਿਹੜੀਆਂ ਵੀ ਫਸਲਾਂ ਹੈਗੀਆਂ ਸਾਨੂੰ ਇੱਥੋਂ ਹੀ ਪੈਦਾ ਹੁੰਦੀਆਂ ਜੀ।
ਅਸੀਂ ਕਹਿੰਦੇ ਵੀ ਇੱਕ ਵਾਰ ਬੀਜ ਲਿਆ ਜੀ, ਦੂਜੀ ਵਾਰ ਖੇਤ ਤਿਆਰ ਕਰੋ ਆਪਣੇ।
ਅੱਛਾ ਜੀ।
ਹਾਂ, ਅਸੀਂ ਲੁੱਟਣ ਵਾਸਤੇ ਨਹੀਂ ਬੈਠੇ, ਅਸੀਂ ਤਾਂ ਗਿਆਨ ਦੇਣ ਵਾਸਤੇ ਬੈਠੇ। ਵਿਆਹ ਦੇ ਬੀਜ ਲਓ, ਉਸ ਤੋਂ ਬਾਅਦ ਬੀਜ ਆਪਦਾ ਤਿਆਰ ਕਰਕੇ ਗਾਂਹ ਤੁਸੀਂ ਹੋਰ ਲੋਕਾਂ ਨੂੰ ਦਿਓ, ਤਾਂ ਕਿ ਇਹ ਗੁੰਮ ਨਾ ਹੋ ਜਾਣ, ਬੀਜ ਸਾਡੇ ਖਤਮ ਹੋਈ ਜਾਂਦੇ।
ਠੀਕ ਹੈ।
ਕਿਉਂਕਿ ਮੈਨੂੰ ਇਹ ਹੈ ਵੀ ਜਿਹੜੇ ਸੁਧਰੇ ਬੀਜ ਵੀ ਨਹੀਂ ਮਿਲਣੇ ਸਾਨੂੰ। ਜਿਵੇਂ ਬੀਟੀ ਸਰ੍ਹੋਂ 'ਤੇ ਹੁਣ ਚੱਲ ਰਿਹਾ, ਪਹਿਲਾਂ ਬੀਟੀ ਬੈਂਗਣ 'ਤੇ ਚੱਲਿਆ ਸੀ, ਪਹਿਲਾਂ ਬੀਟੀ ਨਰਮਾ ਆ ਗਿਆ, ਹੁਣ ਬੀਟੀ ਨਰਮਾ ਤਾਂ ਵੀਹ ਪਰਸੈਂਟ ਵੀ ਨਹੀਂ ਹੁੰਦਾ ਬੰਦੇ ਦੇ ਖੇਤ 'ਚ।
ਹਾਂਜੀ।
ਹੁਣ ਚਿੱਟਾ ਮੱਛਰ ਪੈਣ ਲੱਗ ਗਿਆ। ਉਹ ਕਿੱਥੇ ਗਰੰਟੀ ਦਿੰਦੇ ਸੀ ਵੀ ਕੋਈ ਜ਼ਹਿਰ ਨਹੀਂ ਪਾਉਣੀ ਪੈਂਦੀ ਇਸ 'ਤੇ, ਵੀ ਜ਼ਹਿਰ ਹੀ ਖਤਮ ਹੋ ਜੂ।
ਬਿਲਕੁਲ।
ਦੇਖੋ ਜੀ, ਦੂਜੀ ਖੇਤੀ ਨਾਲੋਂ ਆਮਦਨ ਤਾਂ ਵੱਧ ਹੁੰਦੀ ਆ, ਪਰ ਇਹ 'ਚ ਮਿਹਨਤ ਬਹੁਤ ਜ਼ਿਆਦਾ ਗੀ। ਇਹਦੇ 'ਚ ਮਿਹਨਤ ਤੁਸੀਂ ਇਹ ਮੰਨ ਲਓ ਵੀ ਇੰਨੀ ਜ਼ਿਆਦਾ ਵੀ ਤੁਸੀਂ ਆਪ ਹੀ ਨੋਟ ਕਰ ਲਓ ਵੀ ਦੇਸੀ ਬੀਜ ਅੱਜ ਤੋਂ ਵੀਹ ਸਾਲ ਪਹਿਲਾਂ ਸਾਰਿਆਂ ਕੋਲੇ ਸੀਗੇ ਅਤੇ ਇੰਨੇ ਔਖਾ ਹੋਣ ਕਰਕੇ ਲੋਕ ਕਿਸੇ ਨੇ ਵੀ ਉਹ ਬਚਾਏ ਨਹੀਂ ਹੈਗੇ। ਦੇਖੋ, ਇੱਕ ਕੱਦੂ ਪਕਾਉਣਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ ਵੀ ਲੋਕ ਆਪਾਂ ਕਹਿ ਲਈਏ ਕੋਈ ਕੱਦੂ ਪਕਾ ਲੈਂਦਾ, ਕੋਈ ਚੌਲਿਆਂ ਦੇ ਬੀ ਬੀ ਰੱਖ ਲੈਂਦਾ, ਕੋਈ ਕੋਈ ਰੱਖ ਲੈਂਦਾ, ਕੋਈ ਮੱਕੀ ਰੱਖ ਲੈਂਦਾ। ਪਰ ਨੋਟ ਕਰ ਲਓ ਵੀ ਕਿੰਨੀ ਆਬਾਦੀ ਆ ਆਪਣੇ Punjab ਦੀ ਅਤੇ ਕਿਸੇ ਨੇ ਵੀ ਨਹੀਂ ਬਈ ਉਹ ਬਣਾਇਆ ਹੈਗਾ। ਸਿਰਫ ਗਿਣਤੀ ਮਿਣਤੀ ਦੇ ਲੋਕ ਹੀ ਰਹਿ ਗਏ ਜਿਨ੍ਹਾਂ ਕੋਲੇ ਹੋਣਗੇ। ਮੈਨੂੰ ਲੱਗਦਾ ਜੇ ਸਹੀ ਪਿਓਰ ਬੀਜਾਂ ਦੀ ਗੱਲ ਕਰੀਏ ਤਾਂ Punjab 'ਚ ਟੋਟਲੀ ਹਜ਼ਾਰ ਪੰਦਰਾਂ ਸੌ ਬੰਦਾ ਮਸਾਂ ਹੀ ਹੋਊਗਾ ਜਿਹੜੇ ਉੱਭਰਿਆ ਹੋਇਆ, ਜਿਹਦੇ ਬਾਰੇ ਕਿਸੇ ਨੂੰ ਪਤਾ। ਕਈ ਇਹੋ ਜਿਹੇ ਜਿੰਨਾ ਥੋੜ੍ਹੇ ਮੋਟੀ ਹੁੰਦੇ ਜਿਨ੍ਹਾਂ ਦਾ ਪਤਾ ਨਹੀਂ। ਤਾਂ ਇੰਨਾ ਔਖਾ ਕੰਮ ਆ ਇਹ ਬਣਾਉਣੇ ਬਈ, ਬਹੁਤ ਔਖੇ ਨੇਗੇ ਇਹਨਾਂ ਨੂੰ ਕਰਨਾ ਸਾਰਾ ਕੁਛ, ਕਿਉਂਕਿ ਇਹ 'ਚ ਨਾ ਗਿਆਨ ਥੋੜ੍ਹਾ, ਮਤਲਬ ਕਿ ਇੱਕ ਜਿਹੜੇ ਬੰਦੇ 'ਚ ਸਬਰ ਹੋਵੇ ਨਾ, ਉਹ ਬੰਦਾ ਚਾਹੀਦਾ ਹੁੰਦਾ। ਸਬਰ ਅੱਜ ਕੱਲ੍ਹ ਬਹੁਤ ਘੱਟ ਲੋਕਾਂ ਕੋਲੇ ਹੈਗਾ ਗਾ, ਕਿਉਂਕਿ ਪਕਾਉਣਾ ਕਰਨਾ ਅੱਠ ਅੱਠ ਨੌ ਨੌ ਮਹੀਨੇ ਇੱਕ ਬੀਜ 'ਤੇ ਲੱਗ ਜਾਣੇ, ਉੱਤੋਂ ਚਾਲੀ ਪੰਜਾਹ ਤਰ੍ਹਾਂ ਦੀਆਂ ਵਰਾਇਟੀਆਂ, ਉਹ ਫਿਰ ਬਈ ਬਹੁਤ ਔਖਾ ਕੰਮ ਹੋ ਜਾਂਦਾ ਅਤੇ ਇਹ 'ਚ ਟਾਈਮ ਸਾਰੇ ਹੀ ਬੰਦੇ ਨੂੰ ਲਾਉਣਾ ਪੈ ਜਾਂਦਾ ਗਾ।
ਸੌਖੀ ਤਾਂ ਖੇਤੀ ਹੈ ਕੈਮੀਕਲ ਵਾਲੀ, ਪਰ ਉਹ ਖੇਤੀ ਕਿਸਾਨ ਦੀ ਨਹੀਂ ਹੈ, ਉਹ ਖੇਤੀ ਹੈ ਬਾਜ਼ਾਰ ਦੀ।
ਅੱਛਾ।
ਵਪਾਰੀਆਂ ਵਾਸਤੇ ਕੀਤੀ ਜਾ ਰਹੀ ਆ ਉਹ। ਇਹ ਖੇਤੀ ਥੋੜ੍ਹੀ ਔਖੀ ਆ। ਔਖੀ ਦਾ ਮਤਲਬ ਇਹਦੀ ਕੋਈ ਮਦਦ ਨਹੀਂ ਕਰਦਾ। ਕੋਈ ਕਹਿੰਦਾ ਯੋਗਾ ਕਰ ਲਓ, ਕੋਈ ਕਹਿੰਦਾ ਯਾਰ ਸੈਰ ਕਰਿਆ ਕਰੋ ਦੋ ਕਿਲੋਮੀਟਰ। ਉਹ ਮੈਂ ਕਹਿੰਦਾ ਵੀ ਕੁਛ ਨਾ ਕਰੋ, ਤੁਸੀਂ ਦੋ ਜਾਂ ਚਾਰ ਮਰਲੇ ਸਬਜ਼ੀ ਘਰ ਵਾਸਤੇ ਲਾ ਲਓ, ਤੁਹਾਡੀ ਸਾਰੀ ਯੋਗਾ ਤੇ ਸਾਰੀ ਸੈਰ ਉੱਥੇ ਹੀ ਹੋ ਜੂ। ਉਹ ਤੁਸੀਂ ਜ਼ਹਿਰ ਵਾਲੀ ਲੈ ਕੇ ਖਾਈ ਜਾਂਦੇ ਆ ਤੇ ਉਹ ਬਸ ਲੋਕ ਨਿਕੰਮੇ ਕਰਤੇ ਜੀ।
ਜਿਹੜੀ ਸਿਖਲਾਈ ਦੀ ਗੱਲ ਉਹ ਬਈ ਸਾਰਾ A to Z totally ਬਜ਼ੁਰਗਾਂ ਤੋਂ ਸਿੱਖਿਆ ਗਾ, ਉਹੀ ਦੱਸਦੇ ਨੇ ਕਿ ਦੂਜਾ ਬੰਦਾ ਤਾਂ ਕੋਈ ਜੇ ਕਿਸੇ ਨੂੰ ਆਉਂਦਾ ਵੀ ਆ ਦੱਸਦਾ ਹੀ ਨਹੀਂ, ਉਹ ਕੋਈ ਅੱਗੇ ਵਧੂ ਆਪਾਂ ਨੂੰ ਦੱਸੀਏ। ਬਈ ਜੀ ਕਈ ਜਿਵੇਂ ਹੁਣ ਤੁਸੀਂ ਮੰਨ ਲਓ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਰਾਹੀਂ ਵੀਡੀਓ ਜਾਊਗੀ, ਉਹਨਾਂ ਨੂੰ ਪਤਾ ਲੱਗੂਗਾ। ਹੋਰ ਕਈ ਵੀਰ ਆਉਂਦੇ ਨੇ ਬਾਈ ਜੀ, ਬਾਕੀ ਆਪਣਾ ਪੇਜ ਹੈਗੇ ਨੇਗੇ, ਆਪਣਾ ਫੇਸਬੁੱਕ 'ਤੇ ਹੈ, ਉਵੇਂ ਉਹ ਆਪਾਂ ਨੂੰ ਮਤਲਬ ਕਿ ਕੰਟੈਕਟ ਕਰ ਲੈਂਦੇ ਨੇਗੇ। ਉਸ ਤੋਂ ਬਾਅਦ ਜਿਹੜਾ ਬੀਜ ਦੀ ਗੱਲ ਹੈ, ਉਹ ਆਪਾਂ ਬਾਏ ਪੋਸਟ ਉਹਨਾਂ ਨੂੰ ਜਾਂ ਆਪਾਂ ਕੋਰੀਅਰ ਰਾਹੀਂ ਉਹਨਾਂ ਨੂੰ ਘਰ ਤੱਕ ਪਹੁੰਚਾ ਦਿੰਦੇ ਹਾਂ ਜੀ। ਆ ਕੇ ਵੀ ਆਪਣੇ ਕੋਲੋਂ ਲੈ ਕੇ ਜਾ ਸਕਦੇ ਆ। ਆਉਣ 'ਚ ਇਹ ਹੋ ਜਾਂਦਾ ਵੀ ਬੰਦੇ ਨੂੰ ਖੇਤ ਦਿਖ ਜਾਂਦਾ, ਉਹਦੇ ਭੁਲੇਖੇ ਦੂਰ ਹੋ ਜਾਂਦੇ ਨੇ। ਮਤਲਬ
ਦੇਸੀ ਬੀਜ ਕੈਮੀਕਲ ਵਾਲੀ ਖੇਤੀ ਦੇ ਵਿੱਚ ਇਹਨਾਂ ਦੀ ਉਮਰ ਮਿਥੀ ਜਾਂਦੀ ਹੈ ਵੀ ਇਹ ਕਿਤੇ ਜਾ ਕੇ ਡਾਊਨ ਹੋਣਗੇ, ਪਰ ਦੇਸੀ ਬੀਜ ਜਿਹੜਾ ਜ਼ਹਿਰ ਮੁਕਤ ਖੇਤੀ ਕਰੋਗੇ, ਇਹ ਹਜ਼ਾਰਾਂ ਸਾਲ ਹੀ ਰਹਿਣਗੇ ਬਸ। ਹਾਂ
ਜੀ ਖੇਤੀ ਨਾਲ ਮੇਰੀ ਬਾਈ ਪੜ੍ਹਾਈ ਚੱਲ ਰਹੀ ਹੈ। ਮੇਰੀ ਉਮਰ ਬਾਈ ਜੀ ਇੱਕੀ ਕੁ ਸਾਲ ਹੈਗੀ ਹੈਗੀ ਅਤੇ ਇਹਦੇ ਨਾਲ ਮੈਨੂੰ ਦੋ ਕੁ ਸਾਲ ਹੋ ਗਏ ਮੈਂ ਇਹ 'ਚ ਚੰਗੀ ਤਰ੍ਹਾਂ ਆਪਦਾ ਪੂਰਾ ਟਾਈਮ ਮਤਲਬ ਹੁਣ ਦੇ ਰਿਹਾ। ਅਤੇ ਨਾਲ ਮੇਰੀ ਬਈ ਐਮ ਬੀ ਏ ਚੱਲ ਰਹੀ ਹੈ ਜੀ, ਪੋਸਟ ਗ੍ਰੈਜੂਏਸ਼ਨ ਕਰੀ ਜਾਂਦਾ ਜੀ, ਨਾਲ ਨਾਲ ਖੇਤੀ 'ਚ ਆਪਾਂ ਧਿਆਨ ਦਿੰਦੇ ਹੈਗੇ ਹੈਗੇ। ਅਤੇ ਓਵਰਆਲ ਇਹੀ ਹੈ ਵੀ ਇਹਦੇ 'ਚ ਜਿਹੜਾ ਬੀਜਾਂ ਵਾਲਾ ਕੰਮ ਆ ਉਹ ਬਹੁਤ ਔਖਾ, ਪਰ ਜੇ ਆਪਾਂ ਆਪਦੇ ਪਰਿਵਾਰ ਲਈ ਕਰਨੀ ਹੋਵੇ, ਥੋੜ੍ਹੀ ਜਿਹੀ ਉਗਾਉਣੀ ਹੋਵੇ ਤਾਂ ਬਈ ਬਹੁਤ ਸੌਖਾ ਕੰਮ ਆ। ਆਪਣੇ ਸਬਜ਼ੀ ਲੈਣ ਦੇਣ ਦੇ ਸਾਰੇ ਪੈਸੇ ਵੀ ਬਚਦੇ ਆ, ਨਾਲੇ ਥੋੜ੍ਹੀ ਮੋਟੀ ਕਸਰਤ ਵਗੈਰਾ ਆਪਣੀ ਹੁੰਦੀ ਰਹਿੰਦੀ ਹੈ, ਵੀ ਇੱਧਰ ਉੱਧਰ ਉਹਨੇ ਹੈਲਦੇ ਬੰਦੇ ਨੂੰ ਪਤਾ ਚੱਲਦਾ, ਮਿੱਟੀ ਨਾਲ ਜੁੜਿਆ ਰਹਿੰਦਾ।
ਤੇ ਇੱਕ ਅਸੀਂ ਉਹ ਰੀਸ ਵਿੱਚ ਨਹੀਂ ਪੈਂਦੇ ਹਾਂ ਵੀ ਬਰਾਬਰ ਸਾਡੇ ਕੋਈ ਕੋਠੀ ਪਾਈ ਬੈਠਾ ਤੇ ਅਸੀਂ ਕੋਠੀ ਪਾਈ ਨਾ। ਸਾਨੂੰ ਕੋਠੀ ਦੀ ਜ਼ਰੂਰਤ ਨਹੀਂ ਹੁੰਦੀ, ਕਿਸਾਨ ਨੂੰ ਕਦੇ ਵੀ ਕੋਠੀ ਦੀ ਜ਼ਰੂਰਤ ਨਹੀਂ ਹੁੰਦੀ।
ਜੇ ਸਭ ਕੁਝ ਸਹੀ ਚੱਲਦਾ ਰਿਹਾ, ਜੇ ਤਾਂ ਦੇਖੋ ਆਪ ਹੀ ਸਾਰਾ ਕੁਛ ਕਰੀ ਜਾਂਦੇ ਹੋ ਉਵੇਂ ਤਾਂ ਲੱਗਦਾ ਵੀ ਚਲੋ ਫਿਰ ਵੀ ਕਰਾਂਗੇ ਜਿੰਨਾ ਹੋ ਸਕਿਆ ਉਨਾ, ਪਰ ਜੇ ਕੋਈ ਸਾਥ ਦੇ ਦੇ ਜਾਂ ਕੋਈ ਬੰਦਾ ਕੋਈ ਦੋ ਚਾਰ ਕੁਛ ਮਤਲਬ ਜਿਵੇਂ ਕੋਈ ਹੁਣ ਮਸ਼ੀਨਰੀ ਦਾ ਯੁੱਗ ਆ, ਥੋੜ੍ਹਾ ਇਹ 'ਚ ਮਸ਼ੀਨਰੀ ਦੀ ਲੋੜ ਹੈਗੀ ਹੈਗੀ ਅਸਲ ਦੇ ਵਿੱਚ, ਕਿਉਂਕਿ ਇਹ 'ਚ ਹੁਣ ਇਹ ਆ ਵੀ ਇਕੱਲਾ ਬੰਦਾ ਕਰ ਨਹੀਂ ਸਕਦਾ। ਦਿਹਾੜੀ ਬਾਈ ਜੀ ਮਿਲਦੀ ਹੈ ਨਹੀਂ ਬਈ, ਪੰਜ ਸੌ ਛੇ ਸੌ 'ਤੇ ਬੰਦਾ ਨਹੀਂ ਆ ਕੇ ਰਾਜੀ ਇੱਥੇ। ਇਹ ਤੋਂ ਵੱਧ ਵੀ ਦੇ ਲਾਂਗੇ ਮੈਨੂੰ ਲੱਗਦਾ ਉਹਨੇ ਤਾਂ ਵੀ ਨਹੀਂ ਆਉਣਾ, ਜੇ ਆਊਗਾ ਵੀ ਤਾਂ ਉਹ ਕੰਮ ਇੰਨਾ ਖਰਾਬ ਕਰ ਜੂਗਾ। ਹੁਣ ਜਿਵੇਂ ਉਹਨੂੰ ਬੂਟੇ ਦਾ ਹੀ ਨਹੀਂ ਪਤਾ ਲੱਗਦਾ ਵੀ ਆਹ ਕੱਖ ਆ ਗਿਆ, ਇਹ ਸਬਜ਼ੀ ਵਾਲਾ ਬੂਟਾ, ਉਹ ਚੀਜ਼ ਆ ਮਤਲਬ। ਪਰ ਜੇ ਲੋਕ ਬਈ ਸਾਥ ਦੇਣ ਜਾਂ ਕੋਈ ਦੇ ਦੂਗਾ ਫਿਰ ਤਾਂ ਪੱਕਾ ਹੀ ਆ ਵੀ ਇਹਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ। ਪਰ ਜਿੱਥੋਂ ਤੱਕ ਆਪਦੀ ਗੱਲ ਆ, ਜੇ ਇਕੱਲੀ ਰਹੇ ਫਿਰ ਵੀ ਬਈ ਕੋਸ਼ਿਸ਼ ਹੈਗੀ ਆ ਵੀ ਘੱਟੋ ਘੱਟ ਆਪਦੇ ਜੋਗੇ ਬੀਜ ਲਾ ਕੇ ਇੱਕ ਵਾਰੀ ਬੀਜਾਂ ਦੀ ਸੰਭਾਲ ਕਰੀ ਜਾਗੇ, ਚਾਹੇ ਦਿੱਤੇ ਉਹ ਨਾ ਜਾਣ।
ਬੋਲ ਬੋਲਣ 'ਚ ਤਾਂ ਕਰਦੇ ਆ ਵੀ ਹਾਂ ਬਹੁਤ ਵਧੀਆ, ਵੀ ਬਹੁਤ ਵਧੀਆ ਫਲਾਨਾ ਧਮਕਾ, ਇਹ ਬੜੇ ਕਿਸਾਨ ਆਜ਼ਾਦੀ ਘੁਲਾਟੀਏ ਬਣ ਗਏ, ਫਲਾਨੇ ਬਣ ਗਏ। ਊਂ ਨਹੀਂ ਕੋਈ ਊਂ ਨਹੀਂ ਸਾਨੂੰ ਪੁੱਛਦੇ ਵੀ ਤੁਹਾਨੂੰ ਕੀ ਚੀਜ਼ ਦੀ ਲੋੜ ਆ, ਭੇਜੀਏ ਨਾ, ਇਹ ਕੋਈ ਨਹੀਂ ਪੁੱਛਦਾ।
ਰਵੀ ਚੈਨਾ ਦੇ ਨਾਂ 'ਤੇ ਆਪਣਾ ਫੇਸਬੁੱਕ ਹੈ ਜੀ, YouTube channel Sharma Organics ਦੇ ਨਾਂ 'ਤੇ, ਫੇਸਬੁੱਕ ਪੇਜ ਵੀ ਸ਼ਰਮਾ ਆਰਗੈਨਿਕਸ ਦੇ ਨਾਂ 'ਤੇ, ਇੱਕ ਫੇਸਬੁੱਕ ਗਰੁੱਪ ਹੈਗਾ ਜੀ ਆਪਣਾ, ਇੰਸਟਾਗ੍ਰਾਮ 'ਤੇ ਵੀ ਹੈਗਾ ਜੀ, ਉੱਥੇ ਵੀ ਆਪਾਂ ਥੋੜ੍ਹੇ ਐਕਟਿਵ ਹੈਗੇ ਆ ਵੀਡੀਓ। ਬਾਕੀ ਹੁਣ ਵੀਡੀਓ ਆਪਾਂ ਹੋਰ ਬਣਾ ਕੇ ਥੋੜ੍ਹੀਆਂ ਜਿਹੀਆਂ ਪਾਵਾਂਗੇ, ਜਿਵੇਂ ਜਿਵੇਂ ਫਸਲ ਕਿਵੇਂ ਕਿਵੇਂ ਬੀਜਦੇ ਹਾਂ। ਬਾਕੀ ਬੀਜ ਜਿਹੜੀ ਆਪਾਂ ਦਿੰਦੇ ਹਾਂ ਕਿੱਟ, ਉਹਦੇ ਵਿੱਚ ਸਾਰਾ ਆਪਾਂ ਪੇਜ ਪਾਉਣੇ ਆ, ਨਾਲ ਲਿਖਿਆ ਹੁੰਦਾ ਵੀ ਕਿਵੇਂ ਕਿਵੇਂ ਆਪਾਂ ਚੀਜ਼ ਲਾਉਣੀ ਆ। ਮਤਲਬ ਆਪਣਾ ਗੱਲ ਇਹ ਨਹੀਂ ਹੈਗਾ ਵੀ ਬੀਜ ਦੇ ਦਿੱਤੇ ਗੱਲ ਖਤਮ, ਕਿਉਂਕਿ ਅੱਗੇ ਉਹਨਾਂ ਨੂੰ ਲਾਉਣ ਦਾ ਹੀ ਤਾਂ ਮੇਨ ਹੁੰਦਾ ਵੀ ਲਾਉਣੇ ਕਿਵੇਂ ਆ, ਸਾਂਭ ਸੰਭਾਲ ਕਿਵੇਂ ਰੱਖਣੀ ਆ। ਲੋਕਾਂ ਨੂੰ ਇਹ ਨਹੀਂ ਪਤਾ ਵੀ ਕਿੰਨੀ ਦੂਰੀ 'ਤੇ ਕਿਵੇਂ ਲਾਉਣਾ। ਆਪਾਂ ਬਹੁਤ ਨੇੜੇ ਚੀਜ਼ ਨੂੰ ਬੀਜ ਲੈਂਦੇ ਹਾਂ, ਸੰਘਣੀ ਚੀਜ਼ ਇਹ 'ਚ ਨਹੀਂ ਹੁੰਦੀ, ਬਹੁਤ ਘੱਟ ਹੁੰਦੀ ਹੈਗੀ, ਤਾਂ ਉਹ ਸਾਰਾ ਫਿਰ ਆਪਾਂ ਉਹ 'ਚ ਲਿਖਿਆ ਹੋਇਆ ਹੁੰਦਾ।